ਸਿਮਰੋ ਘਰ ਆਈ ਅਤੇ ਜਲਦੀ ਨਾਲ ਕੱਪੜੇ ਬਦਲ ਕੇ ਬਾਪੂ ਜੀ ਲਈ ਰੋਟੀ ਬਣਾਉਣ ਲਈ ਆਟਾ ਗੁੰਨ੍ਹਣ ਲੱਗੀ ਤਾਂ ਹੁਕਮ ਸਿੰਘ ਨੇ ਕਿਹਾ, ਪੁੱਤ, ਮੇਰੇ ਲਈ ਨਾ ਬਣਾਈਂ ਰੋਟੀ, ਆਹ ਗੁੱਡੀ ਕੜਾਹ ਦੀ ਕੌਲੀ ਦੇ ਗਈ ਸੀ, ਉਹੀ ਮਸਾਂ ਖਾਧਾ ਮੈਂ ਤਾਂ, ਫਿਰ ਐਵੇਂ ਖਰਾਬ ਕਰੂ ਬਹੁਤਾ ਖਾਧਾ ਹੋਇਆ। ਚੰਗਾ ਬਾਪੂ ਜੀ, ਕਹਿ ਕੇ ਉਸਨੇ ਆਟੇ ਨੂੰ ਮੁੱਕੀ ਦਿੱਤੀ, ਢੱਕ ਕੇ ਰੱਖ ਦਿੱਤਾ ਤੇ ਪਸ਼ੂਆਂ ਨੂੰ ਕੰਡ ਕਰਨ ਲਈ ਚਲੀ ਗਈ। ਇੰਨੇ ਨੂੰ ਪਰਮ ਸਕੂਲ ਤੋਂ ਆ ਗਿਆ। ਉਹ ਸਕੂਲ ਦਾ ਬਸਤਾ ਰੱਖ ਕੇ ਸਿੱਧਾ ਮਾਂ ਕੋਲ ਗਿਆ ਅਤੇ ਬੋਲਿਆ, ਮੰਮਾ, ਭੁੱਖ ਲੱਗੀ, ਰੋਟੀ ਨਹੀਂ ਬਣਾਈ ਅੱਜ? ਸਿਮਰੋ ਨੇ ਕਿਹਾ, ਚੱਲ ਪੁੱਤ, ਹੁਣੇ ਬਣਾ ਦਿੰਨੀ ਆਂ, ਮੈਂ ਤੇਰੀ ਗੁੱਡੀ ਭੂਆ ਦੇ ਘਰੋਂ ਆਈ ਆਂ। ਬਾਪੂ ਜੀ ਕਹਿੰਦੇ ਮੈਂ ਖਾਣੀ ਨਹੀਂ, ਮੈਂ ਸੋਚਿਆ ਤੇਰੇ ਆਏ ਤੇ ਬਣਾ ਦਊਂਗੀ ਗਰਮ ਗਰਮ। ਆਟਾ ਗੁੰਨ੍ਹ ਕੇ ਰੱਖ ਆਈ ਸੀ ਮੈਂ। ਸਿੰਨੋ ਨੇ ਕਾਹਲੀ ਨਾਲ ਨਲਕੇ ਤੇ ਹੱਥ ਧੋਤੇ ਤੇ ਪੁੱਤ ਨੂੰ ਨਾਲ ਲੈ ਕੇ ਘਰ ਆ ਗਈ। ਚੱਲ ਪੁੱਤ, ਤੂੰ ਵਰਦੀ ਖੋਲ੍ਹ ਕੇ ਆ ਜਾ, ਮੈਂ ਰੋਟੀ ਬਣਾਉਂਦੀ ਆਂ। ਸਿਮਰੋ ਨੇ ਚੁੱਲ੍ਹੇ ਵਿੱਚ ਪਾਥੀਆਂ ਦੀ ਰੇਨ ਲਾਈ ਅਤੇ ਅੱਗ ਬਾਲ ਕੇ ਰੋਟੀ ਬਣਾਉਣ ਲੱਗ ਪਈ। ਅਜੇ ਦੋ ਕੁ ਫੁਲਕੇ ਬਣਾਏ ਸਨ ਕਿ ਧਰਮ ਸਿੰਘ ਵੀ ਸ਼ਹਿਰੋਂ ਆ ਗਿਆ। ਸਿਮਰੋ ਨੇ ਘੜੇ ਵਿੱਚੋਂ ਪਾਣੀ ਦਾ ਗਿਲਾਸ ਦਿੱਤਾ ਅਤੇ ਦੁਬਾਰਾ ਰੋਟੀ ਬਣਾਉਣ ਲੱਗ ਪਈ। ਧਰਮ ਸਿੰਘ ਪਾਣੀ ਪੀ ਕੇ ਆਪਣੇ ਬਾਪੂ ਜੀ ਕੋਲ ਜਾ ਕੇ ਬੈਠ ਗਿਆ। ਬਾਪੂ ਜੀ ਨੇ ਪੁੱਛਿਆ, ਕੀ ਬਣਿਆ ਕਾਕਾ, ਬਣੀ ਕੋਈ ਗੱਲ ਨੌਕਰੀ ਦੀ? ਬਾਪੂ ਜੀ, ਮੈਂ ਨੌਕਰੀ ਲੱਭਣ ਥੋੜ੍ਹਾ ਗਿਆ ਸੀ, ਮੈਂ ਤਾਂ ਰੋਜ਼ਗਾਰ ਦਫ਼ਤਰ ਨੌਕਰੀ ਲਈ ਅਰਜ਼ੀ ਦੇਣ ਗਿਆ ਸੀ। ਹੁਕਮ ਸਿੰਘ ਨੇ ਕਿਹਾ, ਅੱਛਾ ਪੁੱਤ, ਮੈਂ ਸਮਝਿਆ ਸ਼ਾਇਦ ਨੌਕਰੀ ਲੱਭਣ ਗਿਆ ਸੀ। ਨਹੀਂ ਨਹੀਂ ਬਾਪੂ ਜੀ, ਮੈਂ ਅਰਜ਼ੀ ਦੇ ਆਇਆ। ਜਦੋਂ ਵੀ ਮੇਰੇ ਲਾਇਕ ਕੋਈ ਨੌਕਰੀ ਹੋਈ ਤਾਂ ਉਹ ਮੈਨੂੰ ਚਿੱਠੀ ਪਾ ਦੇਣਗੇ। ਉੱਦਾਂ ਮੈਨੂੰ ਨੌਕਰੀ ਛੇਤੀ ਮਿਲ ਜਾਣੀ, ਰਿਟਾਇਰਡ ਫੌਜੀ ਹੋਣ ਕਰਕੇ। ਚੱਲ ਚੰਗਾ ਪੁੱਤ, ਮਿਲ ਜਾਊ ਠੀਕ ਆ, ਨਹੀਂ ਤਾਂ ਕੋਈ ਨਹੀਂ, ਦੋ ਡੰਗਰ ਹੋਰ ਰੱਖ ਲਿਓ, ਬੜਾ ਵਧੀਆ ਗੁਜ਼ਾਰਾ ਚੱਲੀ ਜਾਣਾ। ਹੁਕਮ ਸਿੰਘ ਨੇ ਇੱਕ ਤਰ੍ਹਾਂ ਨਾਲ ਪੁੱਤ ਨੂੰ ਹੱਲਾਸ਼ੇਰੀ ਦਿੱਤੀ। ਆਹੋ ਬਾਪੂ ਜੀ, ਦੇਖਦੇ ਹਾਂ ਕੀ ਬਣਦਾ। ਧਰਮ ਸਿੰਘ ਬੋਲਦਾ ਹੋਇਆ ਉੱਠਿਆ ਤੇ ਵਾਪਸ ਜਾ ਕੇ ਆਪਣੇ ਪੁੱਤਰ ਪਰਮ ਕੋਲ ਬੈਠ ਗਿਆ। ਸਿਮਰੋ ਨੇ ਰੋਟੀਆਂ ਬਣਾ ਕੇ ਪਿਓ ਪੁੱਤ ਨੂੰ ਥਾਲੀ ਵਿੱਚ ਪਾ ਕੇ ਪਰੋਸ ਦਿੱਤੀਆਂ, ਆਪ ਕੋਲ ਬੈਠ ਗਈ। ਤੂੰ ਨਹੀਂ ਖਾਣੀ? ਧਰਮ ਸਿੰਘ ਨੇ ਸਿਮਰੋ ਨੂੰ ਪੁੱਛਿਆ। ਨਹੀਂ ਜੀ, ਚਾਚੀ ਦੇ ਘਰੇ ਕੜਾਹ ਖਾ ਲਿਆ ਤੇ ਉੱਤੋਂ ਚਾਹ ਪੀ ਲਈ, ਹੁਣ ਭੁੱਖ ਜਿਹੀ ਨਹੀਂ। ਅੱਛਾ, ਤੁਸੀਂ ਕੱਪੜੇ ਲੈ ਆਏ ਆਪਣੇ ਲਈ? ਸਿਮਰੋ ਨੇ ਉਤਸੁਕਤਾ ਨਾਲ ਪੁੱਛਿਆ। ਓਏ ਲੈ ਆਇਆ ਬਾਬਾ, ਉਹ ਪਿਆ ਲਿਫਾਫਾ ਪਲੰਘ ਤੇ, ਦੇਖ ਲਾ। ਧਰਮ ਸਿੰਘ ਨੇ ਪਾਣੀ ਦਾ ਗਲਾਸ ਚੁੱਕ ਕੇ ਮੂੰਹ ਨੂੰ ਲਾਉਂਦਿਆਂ ਕਿਹਾ। ਸਿਮਰੋ ਨੇ ਲਿਫਾਫੇ ਵਿੱਚੋਂ ਕੱਪੜੇ ਬਾਹਰ ਕੱਢ ਕੇ ਦੇਖੇ, ਵਾਪਸ ਲਿਫਾਫੇ ਵਿੱਚ ਪਾ ਕੇ ਕਿਹਾ, ਸੋਹਣੇ ਆ, ਅਤੇ ਕੱਪੜੇ ਚੁੱਕ ਕੇ ਅਲਮਾਰੀ ਵਿੱਚ ਰੱਖ ਦਿੱਤੇ ਅਤੇ ਗੁੱਡੀ ਦੇ ਸੂਟ ਕੱਢਣ ਲਈ ਬਾਹਰ ਕੱਢ ਲਏ। ਧਰਮ ਸਿੰਘ ਨਾਲ ਗੱਲਾਂ ਕਰਦੀ ਨੇ ਉਸਨੇ ਦੋਵੇਂ ਸੂਟ ਕੱਟ ਲਏ ਤੇ ਸਿਲਾਈ ਮਸ਼ੀਨ ਤੇ ਰੱਖ ਕੇ ਬਾਲਟੀ ਲੈ ਕੇ ਧਾਰਾਂ ਕੱਢਣ ਚਲੀ ਗਈ। ਧਾਰਾਂ ਕੱਢਣ ਤੋਂ ਬਾਅਦ ਗੋਹੇ ਕੂੜੇ ਦਾ ਕੰਮ ਕਰਨ ਤੋਂ ਬਾਅਦ ਉਹ ਪਸ਼ੂਆਂ ਨੂੰ ਪਾਣੀ ਡਾਹੁਣ ਲੱਗੀ ਤਾਂ ਧਰਮ ਸਿੰਘ ਨੇ ਕਿਹਾ ਕਿ ਪਸ਼ੂਆਂ ਨੂੰ ਪਾਣੀ ਉਹ ਡਾਹ ਦੇਵੇਗਾ। ਸਿਮਰੋ ਨੇ ਵੀ ਸੋਚਿਆ ਕਿ ਇਹੀ ਠੀਕ ਰਹੇਗਾ। ਉਸਨੇ ਕਿਹਾ, ਠੀਕ ਹੈ, ਮੈਂ ਮਸ਼ੀਨ ਡਾਹ ਕੇ ਸੂਟਾਂ ਨੂੰ ਸੀਣਾ ਲਾ ਦਿੰਦੀ ਹਾਂ, ਉਹ ਵੀ ਕੰਮ ਨਿਬੜਦਾ ਹੋਵੇ। ਉਸਨੇ ਘਰ ਆ ਕੇ ਮਸ਼ੀਨ ਡਾਹ ਕੇ ਪਹਿਲਾਂ ਦੋਵੇਂ ਕੁੜਤੇ ਜੋੜ ਲਏ ਕਿ ਅਗਲੇ ਦਿਨ ਸਿੰਨੋ ਦੇ ਘਰ ਬਹਿ ਕੇ ਤੁਰਪਾਈ ਕਰ ਸਕੇ। ਫਿਰ ਉਸਨੇ ਇੱਕ ਸਲਵਾਰ ਵੀ ਸਿਉਂ ਦਿੱਤੀ ਅਤੇ ਫਿਰ ਅਮਨ ਦੇ ਕਾਲਜ ਤੋਂ ਆਉਣ ਤੇ ਮਸ਼ੀਨ ਚੁੱਕ ਕੇ ਰੱਖ ਦਿੱਤੀ ਅਤੇ ਰੋਟੀ ਟੁੱਕ ਕਰਨ ਵਿੱਚ ਮਗਨ ਹੋ ਗਈ। ਮੂੰਹ ਹਨੇਰਾ ਜਿਹਾ ਹੋ ਚੁੱਕਾ ਸੀ। ਦੇਵ ਅਤੇ ਸੁਰਜੀਤ ਵਿਹੜੇ ਵਿੱਚੋਂ ਨਿਕਲ ਕੇ ਰਵਾਂ ਰਵੀਂ ਹੁਕਮ ਸਿੰਘ ਦੇ ਕਮਰੇ ਵਿੱਚ ਜਾ ਵੜੇ।
ਉਹਨਾਂ ਦੋਵਾਂ ਨੂੰ ਇਕੱਠੇ ਆਏ ਦੇਖ ਕੇ ਸਿਮਰੋ ਦਾ ਮੱਥਾ ਠਿਣਕਿਆ। ਉਸ ਨੂੰ ਲੱਗਿਆ ਜ਼ਰੂਰ ਕੋਈ ਨਵੀਂ ਚਾਲ ਚੱਲਣ ਲਈ ਸੁਰਜੀਤ ਦੇਵ ਦੇ ਨਾਲ ਆਈ ਹੋਵੇਗੀ। ਇੱਕ ਵਾਰੀ ਤਾਂ ਉਸ ਨੂੰ ਇੰਨਾ ਗੁੱਸਾ ਆਇਆ ਕਿ ਉਸ ਦਾ ਦਿਲ ਕੀਤਾ ਕਿ ਸੁਰਜੀਤ ਨੂੰ ਬਾਂਹ ਤੋਂ ਫੜ ਕੇ ਬਾਹਰ ਦਾ ਰਸਤਾ ਦਿਖਾ ਦੇਵੇ, ਪਰ ਉਸਨੇ ਆਪਣੇ ਆਪ 'ਤੇ ਕਾਬੂ ਕੀਤਾ। ਉਹ ਚੁੱਲ੍ਹੇ ਵਿੱਚ ਅੱਗ ਬਾਲ ਕੇ ਰੋਟੀਆਂ ਬਣਾਉਣ ਲੱਗ ਪਈ। ਸਿਮਰੋ ਰੋਟੀ ਤਾਂ ਬਣਾ ਰਹੀ ਸੀ, ਪਰ ਉਸ ਦਾ ਮਨ ਪੰਖੇਰੂ ਬਣ ਬੀਤੇ ਸਮੇਂ ਵਿੱਚ ਜਾ ਪੁੱਜਾ ਸੀ। ਸੁਰਜੀਤ ਨੂੰ ਆਪਣੇ ਘਰ ਆਈ ਨੂੰ ਦੇਖ ਕੇ ਉਸ ਦੇ ਦਿਲ ਦੇ ਜ਼ਖਮ ਅੱਲੇ ਹੋ ਰਿਸਣ ਲੱਗ ਪਏ। ਮੱਲੋ-ਮੱਲੀ ਉਸ ਦੀਆਂ ਅੱਖਾਂ ਭਰੀ ਜਾ ਰਹੀਆਂ ਸਨ। ਪਰਮ ਸਾਹਮਣੇ ਮੰਜੇ 'ਤੇ ਬੈਠਾ ਮਾਂ ਨੂੰ ਅੱਖਾਂ ਭਰ-ਭਰ ਡੋਲਦੀ ਨੂੰ ਦੇਖ ਰਿਹਾ ਸੀ। ਉਸ ਮਾਸੂਮ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਕਰੇ। ਉਹ ਉੱਠਿਆ ਤੇ ਅੰਦਰ ਜਾ ਕੇ ਅਮਨ ਨੂੰ ਬਾਹਰ ਬੁਲਾ ਲਿਆਇਆ। ਪਹਿਲਾਂ ਅਮਨ ਨੂੰ ਸੁਰਜੀਤ ਦੇ ਆਉਣ ਦਾ ਪਤਾ ਨਹੀਂ ਸੀ ਲੱਗਾ, ਪਰ ਜਦੋਂ ਉਹ ਬਾਹਰ ਆਈ ਤਾਂ ਉਸ ਨੂੰ ਮਾਂ ਦਾ ਦਰਦ ਸਮਝਣ ਵਿੱਚ ਰਤਾ ਦੇਰ ਨਾ ਲੱਗੀ, ਕਿਉਂਕਿ ਬਾਹਰ ਆਉਂਦੇ ਹੀ ਚਾਚੇ ਚਾਚੀ ਦੀਆਂ ਆਵਾਜ਼ਾਂ ਉਸ ਦੇ ਕੰਨੀਂ ਪੈ ਗਈਆਂ ਸਨ। ਉਸਨੇ ਝੱਟ ਜਾ ਕੇ ਮਾਂ ਨੂੰ ਕਲਾਵੇ ਵਿੱਚ ਲੈ ਕੇ ਕਿਹਾ, "ਮੰਮਾ, ਤੁਸੀਂ ਇੰਨੇ ਕਮਜ਼ੋਰ ਕਦ ਤੋਂ ਹੋ ਗਏ? ਚਾਚੀ ਆਪ ਚੱਲ ਕੇ ਆਈ ਆ। ਪਹਿਲਾਂ ਗੱਲ ਤਾਂ ਉਹ ਬੋਲੇਗੀ ਨਹੀਂ ਫਾਲਤੂ, ਪਰ ਜੇ ਕੁਝ ਬੋਲੀ ਤਾਂ ਹੁਣ ਤੁਸੀਂ ਚੁੱਪ ਨਹੀਂ ਰਹਿਣਾ। ਜੋ ਕਹੇਗੀ ਉਸ ਦਾ ਠੋਕਵਾਂ ਜਵਾਬ ਦੇਣਾ।" ਸਿਮਰੋ ਨੇ ਅੱਖਾਂ ਚੁੰਨੀ ਦੇ ਲੜ ਨਾਲ ਪੂੰਝੀਆਂ ਤੇ ਧੀ ਨੂੰ ਆਪਣੇ ਤੋਂ ਪਿਆਰ ਨਾਲ ਵੱਖ ਕਰਦੀ ਬੋਲੀ, "ਪੁੱਤ, ਕੀ ਬੋਲਣਾ ਏ ਸ਼ੈਤਾਨ ਨੂੰ ਮੈਂ, ਜਦੋਂ ਘਰੇ ਹੀ ਆ ਗਈ। ਘਰ ਆਏ ਨੂੰ ਬੇਇੱਜ਼ਤੀ ਨਹੀਂ ਕਰੀਦੀ ਪੁੱਤ, ਰੱਬ ਵੀ ਮਾਫ਼ ਨਹੀਂ ਕਰਦਾ ਫਿਰ।" ਇਸ ਤੋਂ ਪਹਿਲਾਂ ਕਿ ਅਮਨ ਕੁਝ ਬੋਲਦੀ, ਉਹ ਦੋਵੇਂ ਹੁਕਮ ਸਿੰਘ ਦੇ ਕਮਰੇ ਵਿੱਚੋਂ ਬਾਹਰ ਨਿਕਲ ਚੌਂਕੇ ਵੱਲ ਨੂੰ ਆ ਗਏ, ਜਿੱਥੇ ਸਿਮਰੋ ਰੋਟੀਆਂ ਪਕਾ ਰਹੀ ਸੀ। ਦੇਵ ਨੇ ਆਉਂਦੇ ਹੀ ਕਿਹਾ, "ਭਾਬੀ, ਰੋਟੀ ਬਣਾਉਂਦੀ ਆਂ, ਮੇਰੇ ਜੋਗੀ ਵੀ ਬਣਾ ਲਵੀਂ।" ਸੁਰਜੀਤ ਨੂੰ ਦੇਖ ਕੇ ਸਿਮਰੋ ਦੇ ਦਿਲ ਦੀ ਧੜਕਣ ਵੱਧ ਗਈ ਸੀ, ਸ਼ਾਇਦ ਗੁੱਸੇ ਨਾਲ ਜਾਂ ਫਿਰ ਪਰੇਸ਼ਾਨੀ ਨਾਲ। ਸਿਮਰੋ ਨੇ ਕਿਹਾ, "ਆ ਜਾ ਕਾਕਾ, ਬਹਿ ਜਾਓ।" ਸੁਰਜੀਤ ਦੇ ਚਿਹਰੇ 'ਤੇ ਇੱਕ ਖਚਰੀ ਜਿਹੀ ਮੁਸਕਾਨ ਫੈਲ ਗਈ। ਧਰਮ ਸਿੰਘ ਦੇਵ ਦੀ ਆਵਾਜ਼ ਸੁਣ ਕੇ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਪਰਮ ਨੂੰ ਅੰਦਰੋਂ ਕੁਰਸੀ ਲਿਆਉਣ ਲਈ ਕਿਹਾ। ਪਰਮ ਕੁਰਸੀ ਬਾਹਰ ਰੱਖ ਕੇ ਦੁਬਾਰਾ ਅੰਦਰ ਚਲਾ ਗਿਆ। ਧਰਮ ਸਿੰਘ ਨੇ ਗੱਲ ਸ਼ੁਰੂ ਕੀਤੀ, "ਕਿੱਦਾਂ ਦੇਵ, ਰਣਜੀਤ ਦਾ ਕੀ ਹਾਲ ਆ ਹੁਣ?" "ਠੀਕ ਹੈ ਵੀਰਾ ਜੀ, ਬਸ ਬਚ ਗਿਆ। ਰੱਬ ਦੀ ਕਿਰਪਾ ਨਾਲ। ਭਾਬੀ ਦਾ ਦੇਣਾ ਨਹੀਂ ਦੇ ਸਕਦਾ ਮੈਂ। ਉਸ ਦਿਨ ਜੇ ਭਾਬੀ ਮਦਦ ਨਾ ਕਰਦੀ, ਪਤਾ ਨਹੀਂ ਕਿੱਥੇ-ਕਿੱਥੇ ਧੱਕੇ ਖਾਣੇ ਪੈਣੇ ਸੀ ਤੇ ਕੀ ਮੁੰਡੇ ਦਾ ਬਣਨਾ ਸੀ। ਸੱਚੀ ਵੀਰਾ ਜੀ, ਮੈਨੂੰ ਤਾਂ ਸੋਚ ਕੇ ਵੀ ਕੰਬਣੀ ਜਿਹੀ ਛਿੜ ਜਾਂਦੀ।" ਦੇਵ ਨੇ ਸੁਰਜੀਤ ਵੱਲ ਦੇਖ ਕੇ ਕਿਹਾ, "ਸੱਚੀ ਜੇ ਸ਼ੁਦੈਣ ਉੱਦਣ ਭੈਣ ਜੀ ਨੂੰ ਸਾਡੀ ਬਾਂਹ ਨਾ ਫੜਦੀ ਤਾਂ ਪਲਿਆ ਪਲਾਇਆ ਮੁੰਡਾ ਹੱਥਾਂ ਵਿੱਚੋਂ ਗਵਾ ਲੈਣਾ ਸੀ।" ਸਿਮਰੋ ਦਾ ਦਿਲ ਕੀਤਾ ਸੁਰਜੀਤ ਨੂੰ ਚੋਂਦਿਆਂ-ਚੋਂਦਿਆਂ ਸੁਣਾ ਦੇਵੇ, ਪਰ ਆਪਣੇ ਮਨ ਨੂੰ ਮਾਰ ਕੇ ਉਸਨੇ ਕਿਹਾ, "ਰੱਬ ਆਪੇ ਸਭ ਵਿਧਾਂ ਬਣਾਉਂਦਾ, ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ।" "ਨਹੀਂ ਭਾਬੀ, ਮੇਰੇ ਲਈ ਤਾਂ ਤੂੰ ਹੀ ਰੱਬ ਵਰਗੀ ਆਂ," ਦੇਵ ਨੇ ਕਿਹਾ। ਸੁਰਜੀਤ ਨੇ ਵੀ ਪਤੀ ਦੀ ਹਾਂ ਵਿੱਚ ਹਾਂ ਮਿਲਾਈ ਅਤੇ ਕਿਹਾ, "ਸੱਚੀ ਭੈਣ ਜੀ, ਇੰਨੇ ਪੈਸੇ ਕਿੱਥੋਂ ਇਕੱਠੇ ਕਰ ਲੈਣੇ ਸੀ ਭਲਾ ਅਸੀਂ?" ਧਰਮ ਸਿੰਘ, ਜੋ ਹੁਣ ਤੱਕ ਚੁੱਪ ਬੈਠਾ, ਬੋਲਿਆ, "ਕੋਈ ਨਹੀਂ, ਔਖੇ ਵੇਲੇ ਆਪਣੇ ਹੀ ਆਪਣਿਆਂ ਦੇ ਕੰਮ ਆਉਂਦੇ। ਸਿਆਣੇ ਕਹਿੰਦੇ ਆ ਨਾ, ਕਾਵਾਂ ਦੇ ਤੇ ਭਰਾ ਭਰਾਵਾਂ ਦੇ ਉਹ ਗੱਲ ਤਾਂ ਸਹੀ ਹੈ ਵੀਰਾ ਜੀ, ਪਰ ਇਹ ਗੱਲ ਹਰ ਕੋਈ ਨਹੀਂ ਸਮਝਦਾ ਨਾ। ਦੇਵ ਦਾ ਇਸ਼ਾਰਾ ਸੁਰਜੀਤ ਵੱਲ ਸੀ। ਸੁਰਜੀਤ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਸਿਮਰੋ ਨੂੰ ਕਿਹਾ, ਭੈਣ ਜੀ, ਤੂੰ ਵੱਡੀ ਆਂ ਤੇ ਮੈਂ ਛੋਟੀ, ਤੂੰ ਮੇਰੀ ਗਲਤੀ ਮਾਫ਼ ਕਰ ਦੇ। ਮੈਂ ਜੋ ਵੀ ਕਿਹਾ ਜਾਂ ਕੀਤਾ ਉਹ ਗੁੱਸੇ ਵਿੱਚ ਤੇ ਰਣਜੀਤ ਦੀ ਟੈਨਸ਼ਨ ਵਿੱਚ ਕੀਤਾ। ਮੈਨੂੰ ਕੋਈ ਰਾਹ ਨਹੀਂ ਸੀ ਸੁੱਝਦਾ। ਜਿੱਦਾਂ ਕਿਸੇ ਨੇ ਕਿਹਾ ਉਸ ਨੂੰ ਸਹੀ ਸਮਝਦੀ ਰਹੀ ਮੈਂ। ਸਿਮਰੋ ਨੇ ਹੁਣ ਚੁੱਪ ਤੋੜੀ। ਉਸਨੇ ਕਿਹਾ, ਮੈਂ ਕਿਸੇ ਲਈ ਕੁਛ ਨਹੀਂ ਕੀਤਾ। ਧੀਆਂ ਪੁੱਤ ਸਭ ਦੇ ਸਾਂਝੇ ਹੁੰਦੇ ਆ ਸੁਰਜੀਤ। ਕਮਾਨੋਂ ਨਿਕਲਿਆ ਤੀਰ ਤੇ ਜ਼ੁਬਾਨੋਂ ਨਿਕਲੇ ਸ਼ਬਦ ਵਾਪਸ ਨਹੀਂ ਹੁੰਦੇ, ਪਰ ਸੀਨੇ ਛੱਲੀ ਕਰ ਦਿੰਦੇ ਆ। ਤੂੰ ਨਾ ਸਮਝੇ ਤਾਂ ਉਹ ਗੱਲ ਅਲੱਗ ਹੈ। ਇਹ ਕਿਹੜਾ ਪਹਿਲੀ ਵਾਰ ਆ, ਪਰ ਤੂੰ ਤਾਂ ਮੇਰੀ ਮਰੀ ਧੀ ਦਾ ਵੀ ਸਿਵਾ ਫਰੋਲ ਦਿੱਤਾ। ਇੰਨਾ ਬੋਲ ਕੇ ਸਿਮਰੋ ਫੁੱਟ-ਫੁੱਟ ਕੇ ਰੋ ਪਈ। ਹੁਣ ਸ਼ਾਇਦ ਸੁਰਜੀਤ ਨੂੰ ਵੀ ਸੱਚਮੁੱਚ ਸ਼ਰਮਿੰਦਗੀ ਮਹਿਸੂਸ ਹੋਈ ਸੀ। ਉਸਨੇ ਉੱਠ ਕੇ ਸਿਮਰੋ ਨੂੰ ਗਲ ਨਾਲ ਲਾ ਲਿਆ ਅਤੇ ਕਿਹਾ, ਭੈਣ ਜੀ, ਚੁੱਪ ਕਰ, ਰੋ ਨਾ। ਮੇਰੇ ਨਾਲ ਤੇਰੇ ਦਿਓਰ ਨੇ ਬਹੁਤ ਕੁੱਤੇ ਖਾਣੀ ਕੀਤੀ। ਮੈਨੂੰ ਤਾਂ ਪਹਿਲਾਂ ਹੀ ਮੂੰਹ ਲੁਕਾਉਣ ਨੂੰ ਥਾਂ ਨਹੀਂ ਲੱਭਦੀ। ਹੁਕਮ ਸਿੰਘ ਨੂੰ ਉੱਚਾ ਸੁਣਨ ਕਰਕੇ ਕੁਝ ਸਮਝ ਤਾਂ ਨਹੀਂ ਲੱਗ ਰਿਹਾ ਸੀ ਕਿ ਕੀ ਗੱਲ ਹੋਈ ਹੈ, ਪਰ ਉਸ ਨੂੰ ਰੋਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਸਨੇ ਘਬਰਾ ਕੇ ਆਵਾਜ਼ ਮਾਰੀ ਅਤੇ ਪੁੱਛਿਆ, ਪਰਮ, ਕੀ ਗੱਲ ਹੋ ਗਈ? ਧਰਮ ਸਿੰਘ ਨੇ ਕਿਹਾ, ਬਾਪੂ ਜੀ, ਕੁਛ ਨਹੀਂ ਹੋਇਆ, ਵੈਸੇ ਗੱਲਾਂ ਕਰਦੇ ਹਾਂ ਅਸੀਂ ਤਾਂ। ਧਰਮ ਸਿੰਘ ਨੇ ਕਿਹਾ, ਸੁਰਜੀਤ, ਮੈਂ ਤੁਹਾਡੇ ਦਰਾਣੀ ਜਠਾਣੀ ਵਿੱਚ ਬੋਲਦਾ ਚੰਗਾ ਤਾਂ ਨਹੀਂ ਲੱਗਦਾ, ਪਰ ਫਿਰ ਵੀ ਇੱਕ ਗੱਲ ਕਹਿਣਾ ਚਾਹੁੰਦਾ। ਉਹ ਇਹ ਵੀ ਸਿਮਰੋ ਭਾਵੇਂ ਤੇਰੀ ਨਜ਼ਰ ਵਿੱਚ ਜਿੱਦਾਂ ਦੀ ਵੀ ਹੋਣੀ, ਪਰ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ, ਇਹ ਕਿਸੇ ਦਾ ਬੁਰਾ ਨਹੀਂ ਕਰ ਸਕਦੀ। ਸਿਮਰੋ ਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਅਤੇ ਕਿਹਾ, ਚਲੋ ਛੱਡੋ ਇਹਨਾਂ ਗੱਲਾਂ ਨੂੰ, ਹੁਣ ਬਾਪੂ ਜੀ ਨੂੰ ਨਾ ਪਤਾ ਲੱਗੇ, ਹੋਰ ਕੋਈ ਗੱਲ ਕਰੋ। ਸੁਰਜੀਤ ਨੂੰ ਆਪਣਾ ਆਪ ਛੋਟਾ ਲੱਗਣ ਲੱਗ ਗਿਆ ਸੀ। ਉਸਨੇ ਕਿਹਾ, ਚਲੋ ਅਸੀਂ ਚੱਲਦੇ ਹਾਂ, ਤੁਸੀਂ ਰੋਟੀ ਪਾਣੀ ਖਾ ਲਵੋ। ਸਿਮਰੋ ਨੇ ਕਿਹਾ, ਤੁਸੀਂ ਵੀ ਖਾ ਲਵੋ। ਦੇਵ ਵੀ ਮੰਜੇ ਤੋਂ ਉੱਠਿਆ ਤੇ ਕਿਹਾ, ਨਹੀਂ ਭਾਬੀ, ਰੋਟੀ ਬਣੀ ਪਈ, ਬਸ ਜਾ ਕੇ ਖਾ ਲੈਣੀ। ਅਤੇ ਉਹ ਦੋਵੇਂ ਜਾਣੇ ਚਲੇ ਗਏ। ਸਿਮਰੋ ਨੇ ਰੋਟੀ ਖਾਣ ਖਵਾਉਣ ਦਾ ਕੰਮ ਖਤਮ ਕੀਤਾ ਤੇ ਅਮਨ ਅਤੇ ਪਰਮ ਜਿੱਥੇ ਪੜ੍ਹਨ ਬੈਠੇ ਸਨ, ਉੱਥੇ ਕੋਲ ਬੈਠ ਕੇ ਗੁੱਡੀ ਦੇ ਸੂਟ ਦੀ ਸਲਵਾਰ ਸਿਉਣ ਲੱਗ ਗਈ। ਸਿਲਾਈ ਕਰਦੀ ਸਿਮਰੋ ਦੇ ਚਿਹਰੇ ਤੇ ਮਿਲੇ ਜੁਲੇ ਜਿਹੇ ਹਾਵ ਭਾਵ ਆਉਂਦੇ ਜਾਂਦੇ ਸਾਫ਼ ਦਿਖਾਈ ਦੇ ਰਹੇ ਸਨ। ਕਦੇ ਉਸ ਦਾ ਚਿਹਰਾ ਦੁਖੀ ਜਿਹਾ ਲੱਗਦਾ, ਕਦੇ ਨਿਰਮਲ ਪਾਣੀ ਵਾਂਗ ਸ਼ਾਂਤ। ਅਮਨ ਦਾ ਧਿਆਨ ਪੜ੍ਹਾਈ ਵਿੱਚ ਘੱਟ ਅਤੇ ਮਾਂ ਵੱਲ ਜ਼ਿਆਦਾ ਸੀ, ਪਰ ਸਿਮਰੋ ਇਸ ਗੱਲ ਤੋਂ ਬੇਧਿਆਨੀ ਹੋ ਕੇ ਆਪਣੀ ਦੁਨੀਆ ਵਿੱਚ ਗੁਆਚੀ ਹੋਈ ਸੀ। ਅਮਨ ਹੌਲੀ ਜਿਹੀ ਉੱਠੀ ਅਤੇ ਚੱਲਦੀ ਮਸ਼ੀਨ ਨੂੰ ਆਪਣੇ ਹੱਥ ਨਾਲ ਰੋਕ ਲਿਆ। ਮਾਂ ਦਾ ਚਿਹਰਾ ਆਪਣੇ ਦੋਵਾਂ ਹੱਥਾਂ ਵਿੱਚ ਲੈ ਕੇ ਉਹ ਬੋਲੀ, ਮੰਮਾ, ਇੰਨੀ ਦੁਚਿੱਤੀ ਵਿੱਚ ਕਿਉਂ ਆ ਤੁਸੀਂ? ਤੁਸੀਂ ਕੁਝ ਵੀ ਗਲਤ ਨਹੀਂ ਕੀਤਾ, ਸਗੋਂ ਚਾਚੀ ਨੂੰ ਇਸ ਗੱਲ ਦਾ ਅਹਿਸਾਸ ਕਰਵਾਉਣ ਦੀ ਅਜੇ ਹੋਰ ਜ਼ਰੂਰਤ ਸੀ। ਸਾਰੀ ਜ਼ਿੰਦਗੀ ਸਭ ਦੀਆਂ ਕਿੰਨੀਆਂ ਕੁ ਸੁਣਦੇ ਰਹਿੰਦੇ ਤੇ ਸਹਿੰਦੇ ਰਹੋਗੇ? ਆਪਣੇ ਲਈ ਵੀ ਜਿਉਣਾ ਸਿੱਖੋ। ਮੈਂ ਇਹ ਨਹੀਂ ਕਹਿੰਦੀ ਵੀ ਆਪਣਿਆਂ ਲਈ ਨਾ ਸੋਚੋ, ਪਰ ਮਾਂ, ਤੁਸੀਂ ਆਪ ਸੋਚੋ, ਚਾਚੀ ਨੇ ਕੀ ਕਦਰ ਕੀਤੀ ਤੁਹਾਡੀ? ਮਾਰ ਵੀ ਲਿਆ ਤੇ ਰੋਣ ਵੀ ਨਾ ਦਿੱਤਾ। ਨਾਲੇ ਇਹ ਇੱਕ ਜਾਂ ਦੋ ਵਾਰੀ ਤਾਂ ਨਹੀਂ ਹੋਇਆ, ਪਤਾ ਨਹੀਂ ਕਿੰਨੀ ਵਾਰੀ ਇਹੀ ਕੁਛ ਕਰ ਚੁੱਕੇ ਆ। ਸਿਮਰੋ ਨੇ ਧੀ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਲਏ ਅਤੇ ਕਿਹਾ, ਠੀਕ ਹੈ ਪੁੱਤ, ਤੇਰੀ ਗੱਲ ਮੰਨਦੀ ਹਾਂ ਮੈਂ, ਪਰ ਘਰ ਆਏ ਦੁਸ਼ਮਣ ਨੂੰ ਵੀ ਮੰਦਾ ਨਹੀਂ ਬੋਲੀਦਾ। ਫਿਰ ਭਲਾ ਉਹਦੇ ਤੇ ਤੇ ਮੇਰੇ ਵਿੱਚ ਕੀ ਫਰਕ ਰਹਿ ਜਾਣਾ ਸੀ ਭਲਾ? ਅਮਨ ਨੇ ਕਿਹਾ, ਪਰ ਮੰਮਾ, ਹੁਣ ਚਾਚੀ ਨੂੰ ਸ਼ੀਸ਼ਾ ਵਿਖਾਉਣਾ ਵੀ ਬਹੁਤ ਜ਼ਰੂਰੀ ਸੀ। ਚੱਲ ਪੁੱਤ, ਮੈਂ ਸਲਵਾਰ ਨੂੰ ਸੀਨਾ ਫਿਰ ਲਾਉਂਗੀ, ਪਹਿਲਾਂ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੀ ਹਾਂ। ਅਤੇ ਉਸਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਪਰਮ ਵੀ ਕਿਤਾਬ ਛੱਡ ਕੇ ਕਹਾਣੀ ਸੁਣਨ ਲਈ ਮਾਂ ਦੇ ਗੋਡੇ ਮੁੱਢ ਬੈਠ ਗਿਆ।
ਮੰਮਾ, ਮੈਂ ਵੀ ਸੁਣਨੀ ਆ ਕਹਾਣੀ, ਉਸਨੇ ਕਿਹਾ। ਲਓ ਸੁਣੋ ਫਿਰ ਆ ਕੇ। ਉਹ ਦੋਵਾਂ ਬੱਚਿਆਂ ਨੂੰ ਕਹਾਣੀ ਸੁਣਾਉਣ ਲੱਗੀ। ਇੱਕ ਜੰਗਲ ਵਿੱਚ ਨਦੀ ਕਿਨਾਰੇ ਇੱਕ ਸਾਧੂ ਅਤੇ ਉਹਦੇ ਚੇਲੇ ਰਹਿੰਦੇ ਹੁੰਦੇ ਸੀ। ਸਾਧੂ ਆਪਣੇ ਚੇਲੇ ਨੂੰ ਬਹੁਤ ਵਧੀਆ ਪਰਉਪਕਾਰ ਵਾਲੀ ਸਿੱਖਿਆਵਾਂ ਦਿੰਦਾ ਰਹਿੰਦਾ ਸੀ। ਮੰਮਾ, ਫਿਰ ਉਹ ਜੰਗਲ ਵਿੱਚ ਖਾਂਦੇ ਕੀ ਸੀ? ਪਰਮ ਨੇ ਮਾਸੂਮ ਜਿਹਾ ਸਵਾਲ ਕੀਤਾ। ਪੁੱਤ, ਪਿੰਡਾਂ ਤੋਂ ਖਾਣ ਲਈ ਮੰਗ ਕੇ ਲੈ ਜਾਂਦੇ ਸੀ, ਮਾਂ ਨੇ ਪੁੱਤ ਦੀ ਸੰਤੁਸ਼ਟੀ ਲਈ ਉਸ ਨੂੰ ਜਵਾਬ ਦਿੱਤਾ ਅਤੇ ਅੱਗੇ ਕਹਾਣੀ ਸੁਣਾਉਣ ਲੱਗੀ। ਅੱਛਾ ਪੁੱਤ, ਅੱਗੇ ਸੁਣੋ। ਗੁਰੂ ਦੀਆਂ ਸਿੱਖਿਆਵਾਂ ਦਾ ਚੇਲਾ ਤੇ ਗਹਿਰਾ ਪ੍ਰਭਾਵ ਪਿਆ। ਇੱਕ ਦਿਨ ਚੇਲਾ ਨਦੀ ਤੋਂ ਪਾਣੀ ਭਰਨ ਲਈ ਗਿਆ ਤਾਂ ਉਸਨੇ ਦੇਖਿਆ ਕਿ ਇੱਕ ਠੂੰਹਾ ਪਾਣੀ ਵਿੱਚ ਰੁੜ੍ਹਦਾ ਜਾ ਰਿਹਾ। ਚੇਲੇ ਨੇ ਅੱਗੇ ਵਧਾ ਕੇ ਉਸ ਨੂੰ ਬਚਾਉਣ ਦੇ ਇਰਾਦੇ ਨਾਲ ਬਾਹਰ ਕੱਢਣਾ ਚਾਹਿਆ, ਪਰ ਠੂੰਹੇ ਨੇ ਚੇਲੇ ਦੇ ਹੱਥ ਤੇ ਡੰਗ ਮਾਰਿਆ ਅਤੇ ਦੁਬਾਰਾ ਨਦੀ ਵਿੱਚ ਡਿੱਗ ਪਿਆ। ਚੇਲੇ ਨੇ ਦੁਬਾਰਾ ਕੋਸ਼ਿਸ਼ ਕੀਤੀ ਤਾਂ ਠੂੰਹੇ ਨੇ ਫਿਰ ਡੰਗ ਮਾਰਿਆ ਤੇ ਨਦੀ ਵਿੱਚ ਡਿੱਗ ਪਿਆ। ਇੱਦਾਂ ਕਈ ਵਾਰ ਹੋਇਆ। ਗੁਰੂ ਬੈਠਾ ਦੇਖ ਰਿਹਾ ਸੀ। ਉਹਦਾ ਚੇਲਾ ਕੋਈ ਚੀਜ਼ ਚੁੱਕਦਾ ਪਰ ਬਾਰ-ਬਾਰ ਅਸਫਲ ਹੋ ਰਿਹਾ। ਗੁਰੂ ਉੱਠ ਕੇ ਆਇਆ ਤੇ ਚੇਲੇ ਨੂੰ ਕਿਹਾ, ਇਹ ਤੂੰ ਕੀ ਕਰ ਰਿਹਾ ਹੈ? ਤਾਂ ਚੇਲੇ ਨੇ ਕਿਹਾ, ਮੈਂ ਠੂੰਹੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਗੁਰੂ ਨੇ ਕਿਹਾ, ਤੂੰ ਕਿੰਨੀ ਦੇਰ ਦਾ ਲੱਗਾ ਹੋਇਆ ਹੈ? ਛੱਡ ਦੇ ਇਹਨੂੰ, ਕਿੰਨੀ ਵਾਰੀ ਤੈਨੂੰ ਡੰਗ ਮਾਰ ਚੁੱਕਾ ਹੈ। ਤੇ ਚੇਲੇ ਨੇ ਅੱਗਿਓਂ ਕਿਹਾ, ਗੁਰੂ ਜੀ, ਕਿੱਦਾਂ ਛੱਡ ਦੇਵਾਂ? ਤੁਹਾਡੀਆਂ ਸਿੱਖਿਆਵਾਂ ਨੂੰ ਝੂਠਾ ਕਿੱਦਾਂ ਹੋਣ ਦੇਵਾਂ? ਤੁਸੀਂ ਸਿਖਾਇਆ ਕਿ ਹਮੇਸ਼ਾ ਪਰਉਪਕਾਰ ਕਰਦੇ ਰਹਿਣਾ ਚਾਹੀਦਾ, ਭਾਵੇਂ ਕੋਈ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ। ਨਾਲੇ ਜੇ ਇਹ ਆਪਣੀ ਆਦਤ ਨਹੀਂ ਛੱਡ ਸਕਦਾ, ਮੈਂ ਕਿੱਦਾਂ ਛੱਡ ਦੇਵਾਂ? ਇਹ ਸੁਣ ਕੇ ਗੁਰੂ ਬਹੁਤ ਖੁਸ਼ ਹੋਇਆ। ਉਸਨੇ ਦਰਖਤ ਨਾਲੋਂ ਇੱਕ ਪੱਤਾ ਤੋੜ ਕੇ ਚੇਲੇ ਨੂੰ ਦਿੱਤਾ ਤੇ ਕਿਹਾ, ਸ਼ਾਬਾਸ਼ ਪੁੱਤ, ਤੂੰ ਆਪਣਾ ਫਰਜ਼ ਨਾ ਛੱਡ। ਚੇਲੇ ਨੇ ਪੱਤੇ ਤੇ ਰੱਖ ਕੇ ਠੂੰਹੇ ਨੂੰ ਬਾਹਰ ਕੱਢ ਦਿੱਤਾ। ਸੋ ਪੁੱਤ, ਜਦ ਬੁਰਾ ਬੁਰਾਈ ਨਹੀਂ ਛੱਡ ਸਕਦਾ ਤੇ ਆਪਾਂ ਵੀ ਆਪਣੀ ਚੰਗਿਆਈ ਕਿਉਂ ਛੱਡਣੀ? ਸਗੋਂ ਹਰ ਮੁਮਕਿਨ ਕੋਸ਼ਿਸ਼ ਕਰੋ ਕਿ ਉਸ ਨੂੰ ਆਪਣੇ ਵਰਗਾ ਬਣਾ ਸਕੋ। ਕਦੀ ਤਾਂ ਕਿਸੇ ਤਰੀਕੇ ਨਾਲ ਸੁਧਾਰ ਹੀ ਸਕਦੇ ਹਾਂ ਨਾ ਆਪਾਂ ਉਹਨੂੰ। ਹੈ ਤਾਂ ਇਨਸਾਨ ਹੀ, ਕਦੀ ਤਾਂ ਅਸਰ ਹੋਊਗਾ। ਜੇ ਹੁਣ ਤੁਹਾਡੀ ਚਾਚੀ ਬਾਬੇ ਦੇ ਚੱਕਰਾਂ ਵਿੱਚ ਪਈ ਰਹਿੰਦੀ ਤਾਂ ਉਹਨੇ ਹੋਰ ਪਤਾ ਨਹੀਂ ਕੀ ਕੁਝ ਪੁੱਠਾ ਸਿੱਧਾ ਕਰਨਾ ਸੀ, ਨਾਲੇ ਮੁੰਡਾ ਹੱਥੋਂ ਜਾਂਦਾ ਲੱਗਦਾ। ਭਲਾ ਮੁੰਡੇ ਦਾ ਕੀ ਕਸੂਰ ਸੀ ਪੁੱਤ? ਦੱਸੋ ਮੈਨੂੰ ਦੋਵੇਂ ਜਾਣੇ। ਕੋਈ ਵੀ ਨਹੀਂ ਮੰਮਾ, ਅਮਨ ਅਤੇ ਪਰਮ ਦੋਵੇਂ ਇੱਕ ਆਵਾਜ਼ ਵਿੱਚ ਬੋਲੇ। ਫਿਰ ਦੱਸੋ, ਜੇ ਉਹਦਾ ਇਲਾਜ ਸਮੇਂ ਸਿਰ ਨਾ ਹੁੰਦਾ ਤਾਂ ਕੀ ਬਣਦਾ? ਦੋਵੇਂ ਭੈਣ ਭਰਾ ਇੱਕ ਦੂਜੇ ਦਾ ਮੂੰਹ ਤੱਕਣ ਲੱਗੇ। ਪੁੱਤ, ਆਪਾਂ ਨੂੰ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ। ਬੁਰਾਈ ਨੂੰ ਬੁਰਾਈ ਨਾਲ ਹੀ ਮਾਰਿਆ ਜਾ ਸਕਦਾ। ਪਰਮ ਨੇ ਗਾਉਣਾ ਸ਼ੁਰੂ ਕਰ ਦਿੱਤਾ। ਦੇਖੀਂ ਚੱਲ ਮਰਦਾਨਿਆਂ ਤੂੰ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਚਲੋ ਹੁਣ ਸੌਂ ਜਾਓ, ਰਾਤ ਬਹੁਤ ਹੋ ਗਈ। ਉਸਨੇ ਮਸ਼ੀਨ ਚੱਕ ਕੇ ਮੇਜ਼ ਉੱਤੇ ਰੱਖ ਦਿੱਤੀ। ਸੌਣ ਲਈ ਆਪਣੇ ਕਮਰੇ ਵਿੱਚ ਚਲੀ ਗਈ। ਸਿਮਰੋ ਬੱਚਿਆਂ ਨੂੰ ਕਹਾਣੀ ਸੁਣਾ ਕੇ ਤਾਂ ਸ਼ਾਂਤ ਕਰ ਆਈ, ਪਰ ਉਸਦੇ ਆਪਣੇ ਅੰਦਰ ਬੀਤੇ ਦਿਨਾਂ ਦੀਆਂ ਘਟਨਾਵਾਂ ਲਾਵਾ ਬਣ ਕੇ ਫਟ ਗਈਆਂ ਸਨ। ਉਹ ਦਰਦਾਂ ਦਾ ਲਾਵਾ ਜਿਸ ਨੂੰ ਜਿੰਨਾ ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਲਾਵਾ ਓਨਾ ਹੀ ਬਿਕਰਾਲ ਰੂਪ ਧਾਰਨ ਕਰ ਉਸਦੇ ਦਿਲੋ ਦਿਮਾਗ ਨੂੰ ਅਸ਼ਾਂਤ ਕਰ ਰਿਹਾ ਸੀ। ਉਹ ਬੈੱਡ 'ਤੇ ਪਈ ਸੱਪ ਵਾਂਗ ਵਿਸ ਘੋਲਦੀ, ਪਾਸੇ ਮਾਰਦੀ ਜਾ ਰਹੀ ਸੀ।
ਕਿਉਂਕਿ ਉਸ ਦੀ ਨੀਂਦ ਤਾਂ ਪਤਾ ਨਹੀਂ ਖੰਭ ਲਾ ਕੇ ਕਿੱਧਰ ਉੱਡ ਗਈ ਸੀ। ਉਸ ਦਾ ਸਿਰ ਦਰਦ ਨਾਲ ਫਟਣ ਲੱਗ ਗਿਆ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਦੇ ਦਿਮਾਗ ਦੀ ਨਸ ਫਟ ਜਾਵੇਗੀ। ਉਸ ਨੇ ਸੋਚਿਆ ਕਿ ਉਹ ਉੱਠ ਕੇ ਸਿਰ ਦਰਦ ਦੀ ਗੋਲੀ ਲੈ ਲਵੇ, ਪਰ ਜਿਵੇਂ ਹੀ ਉਹ ਬੈੱਡ ਤੋਂ ਉੱਠਣ ਲੱਗੀ, ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਦੁਬਾਰਾ ਬੈੱਡ 'ਤੇ ਲੇਟ ਗਈ ਅਤੇ ਧਰਮ ਸਿੰਘ ਨੂੰ ਹੱਥ ਨਾਲ ਹਿਲਾ ਕੇ ਬੜੀ ਮੁਸ਼ਕਲ ਨਾਲ ਬੋਲੀ, "ਜੀ, ਮੇਰੇ ਸਿਰ ਵਿੱਚ ਸੱਟਾਂ ਪੈ ਰਹੀਆਂ, ਮੈਨੂੰ ਦਵਾਈ ਦੇ ਡੱਬੇ ਵਿੱਚੋਂ ਸਿਰ ਦਰਦ ਦੀ ਗੋਲੀ ਦੇ ਦਿਓਗੇ?" ਧਰਮ ਸਿੰਘ ਅੱਬੜ ਵਾਹੇ ਉੱਠਿਆ। ਪਾਣੀ ਦਾ ਗਿਲਾਸ ਲੈ ਕੇ ਸਿਮਰੋ ਨੂੰ ਡੱਬੇ ਵਿੱਚੋਂ ਗੋਲੀ ਦੇ ਦਿੱਤੀ। ਸਿਮਰੋ ਸਿਰ ਦੇ ਦਰਦ ਨਾਲ ਮੱਛੀ ਵਾਂਗ ਤੜਫ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਲਾਲੀ ਇੰਜ ਦਿਖਾਈ ਦੇ ਰਹੀ ਸੀ ਜਿਵੇਂ ਹੁਣੇ ਲਹੂ ਟਪਕਣ ਲੱਗ ਪਵੇਗਾ, ਜਿਸ ਨੂੰ ਦੇਖ ਧਰਮ ਸਿੰਘ ਦੀ ਨੀਂਦ ਉੱਡ ਗਈ। ਉਹ ਸਿਮਰੋ ਦਾ ਸਿਰ ਘੁੱਟਣ ਲੱਗਾ ਤਾਂ ਸਿਮਰੋ ਨੇ ਉਸ ਦਾ ਹੱਥ ਫੜ ਕੇ ਕਿਹਾ, "ਨਾ ਜੀ, ਹੋ ਜਾਣਾ ਠੀਕ ਥੋੜ੍ਹੀ ਦੇਰ ਤੱਕ, ਸੌ ਜਾਓ ਤੁਸੀਂ।" ਧਰਮ ਸਿੰਘ ਨੇ ਹੱਥ ਛੁਡਾਉਂਦੇ ਹੋਏ ਦੁਬਾਰਾ ਉਸ ਦਾ ਮੱਥਾ ਦੱਬਣਾ ਸ਼ੁਰੂ ਕਰ ਦਿੱਤਾ ਅਤੇ ਪਿਆਰ ਨਾਲ ਝਿੜਕ ਕੇ ਕਿਹਾ, "ਲੇਟ ਜਾ ਆਰਾਮ ਨਾਲ, ਬੁਰਾ ਹਾਲ ਕੀਤਾ ਪਿਆ ਤੂੰ ਆਪਣਾ, ਪਤਾ ਨਹੀਂ ਤੈਨੂੰ ਰੱਬ ਨੇ ਕਿਸ ਮਿੱਟੀ ਨਾਲ ਘੜਿਆ ਹੋਇਆ ਏ, ਕਦੀ ਆਪਣੇ ਬਾਰੇ ਵੀ ਸੋਚਿਆ ਕਰ। ਬਹੁਤ ਸਮਾਂ ਦੁੱਖਾਂ, ਗਮਾਂ ਤੇ ਮੁਸੀਬਤਾਂ ਨਾਲ ਕੱਲੀ ਨੇ ਲੜ ਲਿਆ ਤੂੰ ਕਮਲੀਏ, ਹੁਣ ਮੈਂ ਤੇਰੇ ਨਾਲ ਆਂ, ਤੂੰ ਕੱਲੀ ਨਹੀਂ। ਮੈਨੂੰ ਪਤਾ ਤੂੰ ਦੇਵ ਹੋਣਾਂ ਦੇ ਆਉਣ ਤੋਂ ਬਾਅਦ ਬਹੁਤ ਪਰੇਸ਼ਾਨ ਹੋ ਗਈ ਸੀ, ਜਿਸ ਦਾ ਨਤੀਜਾ ਤੇਰੀ ਸਿਹਤ ਖਰਾਬ ਹੋ ਗਈ। ਮੈਂ ਹਾਲਤ ਤਾਂ ਉਸੇ ਵੇਲੇ ਤੇਰੀ ਦੇਖ ਲਈ ਸੀ, ਪਰ ਮੈਂ ਸੋਚਿਆ ਥੋੜ੍ਹੀ ਦੇਰ ਬਾਅਦ ਸ਼ਾਇਦ ਸਭ ਠੀਕ ਹੋ ਜਾਊ, ਪਰ ਮੈਨੂੰ ਕੀ ਪਤਾ ਸੀ ਤੂੰ ਅੰਦਰੋਂ ਅੰਦਰੀ ਜ਼ਹਿਰ ਦੇ ਕਿੰਨੇ ਕੁ ਘੁੱਟ ਕਰੀ ਬੈਠੀ ਸੀ।" ਪਤੀ ਦੀਆਂ ਗੱਲਾਂ ਸੁਣ ਕੇ ਸਿਮਰੋ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਪਤੀ ਦੀ ਗੋਦੀ ਵਿੱਚ ਸਿਰ ਰੱਖ ਕੇ ਛੋਟੇ ਬੱਚੇ ਦੀ ਤਰ੍ਹਾਂ ਬਿਲਕ ਉੱਠੀ ਅਤੇ ਬੋਲੀ, "ਜੀ, ਮੈਂ ਕਦੇ ਸੁਪਨੇ ਵਿੱਚ ਵੀ ਦੇਵ ਦੇ ਨਿਆਣਿਆਂ ਦਾ ਜਾਂ ਸੁਰਜੀਤ ਦਾ ਬੁਰਾ ਨਹੀਂ ਸੋਚਿਆ ਤੇ ਦੇਵ ਨੂੰ ਤਾਂ ਮੈਂ ਆਪਣੇ ਨਿਆਣਿਆਂ ਵਾਂਗ ਪਾਲਿਆ। ਮੈਂ ਸੱਚ ਕਹਿੰਦੀ ਹਾਂ ਜੀ, ਮੈਂ ਕੁਝ ਨਹੀਂ ਕੀਤਾ, ਪਰ ਇਹਨੇ ਮੇਰੇ ਪੁੱਤ ਨੂੰ ਮੰਦੇ ਬੋਲ ਬੋਲੇ, ਮੇਰੀ ਮਰੀ ਧੀ ਦਾ ਸਿਵਾ ਵੀ ਪੁੱਟਿਆ।" ਹਟਕੋਰੇ ਲੈਂਦੀ ਨੇ ਮਸਾਂ ਹੀ ਇੰਨਾ ਬੋਲਿਆ। ਧਰਮ ਸਿੰਘ ਵੀ ਉਸਦੇ ਹੋਕੇ ਹਾਵੇ ਸੁਣ ਕੇ ਨਿਸ਼ਬਦ ਜਿਹਾ ਹੋ ਗਿਆ ਸੀ। ਉਸਦਾ ਆਪਣਾ ਵੀ ਮਨ ਭਰ ਆਇਆ। ਉਸਨੇ ਸਿਮਰੋ ਨੂੰ ਘੁੱਟ ਕੇ ਆਪਣੇ ਕਾਲਜੇ ਨਾਲ ਲਾ ਲਿਆ ਅਤੇ ਭਰੇ ਹੋਏ ਗਲੇ ਨਾਲ ਬੋਲਿਆ, "ਰੋ ਲਾ ਸਿਮਰ, ਤੂੰ ਰੋ ਲਾ ਕਮਲੀਏ, ਹੁਣ ਮੈਂ ਤੈਨੂੰ ਨਹੀਂ ਰੋਕਦਾ। ਕੱਢ ਲੈ ਜਿੰਨਾ ਦਰਦ ਜ਼ਹਿਰ ਬਣ ਤੇਰੇ ਹੱਡਾਂ ਨੂੰ ਦਿਨ ਰਾਤ ਖਾ ਰਿਹਾ, ਸ਼ਾਇਦ ਰੋ ਕੇ ਹੀ ਤੇਰੇ ਦਿਲ ਦਾ ਇਹ ਬੋਝ ਹਲਕਾ ਹੋ ਜਾਵੇ।" ਕੁਝ ਕੁ ਦੇਰ ਬਾਅਦ ਜਦੋਂ ਸਿਮਰੋ ਦੇ ਹਟਕੋਰੇ ਸ਼ਾਂਤ ਹੋਏ ਤਾਂ ਧਰਮ ਸਿੰਘ ਨੇ ਸਿਮਰੋ ਦੇ ਸਿਰ ਨੂੰ ਪਿਆਰ ਨਾਲ ਪਲੋਸਿਆ ਤੇ ਮੱਥਾ ਚੁੰਮ ਕੇ ਕਿਹਾ, "ਚੱਲ ਹੁਣ ਉੱਠ ਕੇ ਬੈਠ ਸਿਮਰ, ਮੇਰੀ ਗੱਲ ਧਿਆਨ ਨਾਲ ਸੁਣ।" ਸਿਮਰੋ ਨੇ ਸੰਭਲ ਕੇ ਬੈਠਦੀ ਨੇ ਕਿਹਾ, "ਹਾਂਜੀ, ਦੱਸੋ।" ਧਰਮ ਸਿੰਘ ਨੇ ਬੜੇ ਠਰਮੇ ਨਾਲ ਕਹਿਣਾ ਸ਼ੁਰੂ ਕੀਤਾ, "ਮੈਨੂੰ ਪਤਾ ਸਿਮਰ, ਤੂੰ ਦੇਵ ਤਾਂ ਕੀ, ਤੂੰ ਕਿਸੇ ਦਾ ਵੀ ਅੱਜ ਤੱਕ ਬੁਰਾ ਨਹੀਂ ਕੀਤਾ। ਤੂੰ ਕੀ ਆਂ, ਤੈਨੂੰ ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਸਾਰੇ ਲੋਕ ਤੈਨੂੰ ਵੀ ਜਾਣਦੇ ਆ ਤੇ ਸੁਰਜੀਤ ਨੂੰ ਵੀ ਜਾਣਦੇ ਆ। ਉਹ ਮੂਰਖ ਆ, ਤੂੰ ਉਹਦੇ ਕਹੇ ਦਾ ਬੁਰਾ ਤਾਂ ਮਨਾ ਜੇ ਤੂੰ ਗਲਤ ਆ, ਜਾਂ ਫਿਰ ਤੂੰ ਤਾਂ ਬੁਰਾ ਤਾਂ ਮਨਾ ਜੇ ਦੇਵ ਨੇ ਤੇਰੇ 'ਤੇ ਕੋਈ ਉਂਗਲ ਚੁੱਕੀ ਹੋਵੇ। ਉਹ ਤਾਂ ਤੇਰੇ ਸੋਹਲੇ ਗਾਉਂਦਾ ਨਹੀਂ ਥੱਕਦਾ। ਨਾਲੇ ਕਮਲੀਏ, ਸ਼ਰਮਿੰਦੀ ਤਾਂ ਸੁਰਜੀਤ ਨੂੰ ਹੋਣਾ ਚਾਹੀਦਾ। ਤੂੰ ਕਾਹਨੂੰ ਆਪਣਾ ਖੂਨ ਸਾੜਦੀ ਆਂ? ਤੂੰ ਆਪਣੇ ਸਾਰੇ ਫਰਜ਼ ਇਮਾਨਦਾਰੀ ਨਾਲ ਨਿਭਾਏ ਆ। ਮੈਨੂੰ ਇਹ ਵੀ ਪਤਾ ਕਿ ਤੇਰਾ ਦਿਲ ਮੋਮ ਵਰਗਾ ਏ। ਅੱਗੇ ਵੀ ਤੂੰ ਆਪਣਾ ਫਰਜ਼ਾਂ ਤੋਂ ਪਿੱਛੇ ਨਹੀਂ ਹਟਣ ਵਾਲੀ। ਮੰਮੀ, ਤੇਰੇ 'ਤੇ ਰੱਬ ਜਿੰਨਾ ਮਾਣ ਆ।
ਪਤਾ ਮੈਨੂੰ। ਧਰਮ ਸਿੰਘ ਇੰਨਾ ਕਹਿੰਦਾ ਹੋਇਆ ਮੁਸਕਰਾ ਪਿਆ ਤੇ ਹੁਣ ਸਿਮਰੋ ਦੇ ਮੁਰਝਾਏ ਚਿਹਰੇ 'ਤੇ ਵੀ ਇੱਕ ਰੌਣਕ ਜਿਹੀ ਆ ਗਈ। ਆਪਣੇ ਪਤੀ ਦੀ ਦਿੱਤੀ ਹੱਲਾਸ਼ੇਰੀ ਨੇ ਜਿਵੇਂ ਸਿਮਰੋ ਦੇ ਮੁਰਦਾ ਸਰੀਰ ਵਿੱਚ ਨਵੀਂ ਜਾਨ ਫੂਕ ਦਿੱਤੀ ਸੀ। ਉਹ ਸਿਮਰੋ ਜੋ ਕੁਝ ਦੇਰ ਪਹਿਲਾਂ ਆਪਣੇ ਆਪ ਨੂੰ ਅੰਦਰੋਂ ਟੁੱਟੀ ਹੋਈ ਮਹਿਸੂਸ ਕਰ ਰਹੀ ਸੀ, ਇੱਕ ਨਵੇਂ ਹੌਸਲੇ ਨਾਲ ਜੀਵਨ ਵਿੱਚ ਅੱਗੇ ਵਧਣ ਲਈ ਤਿਆਰ ਹੋ ਚੁੱਕੀ ਸੀ। ਸਵੇਰੇ ਤੜਕੇ ਜਦੋਂ ਸਿਮਰੋ ਬੈੱਡ ਤੋਂ ਸੁੱਤੀ ਉੱਠੀ ਤਾਂ ਉਸ ਨੂੰ ਆਪਣਾ ਸਰੀਰ ਫੁੱਲ ਵਰਗਾ ਹੌਲਾ ਲੱਗ ਰਿਹਾ ਸੀ। ਸ਼ਾਇਦ ਉਸ ਦੇ ਦਿਲ ਦਾ ਸਾਰਾ ਬੋਝ ਰਾਤ ਪਤੀ ਪਰਮੇਸ਼ਰ ਦੀ ਸਾਂਤਵਨਾ ਮਿਲਣ ਕਰਕੇ ਅੱਖਾਂ ਦੇ ਖਾਰੇ ਪਾਣੀ ਵਿੱਚ ਕੂੜੇ ਕਰਕਟ ਵਾਂਗ ਵਹਿ ਗਿਆ। ਉਸ ਦਾ ਮਨ ਫੁੱਲ ਵਰਗਾ ਹਲਕਾ ਸੀ। ਉਸ ਦੇ ਚਿਹਰੇ 'ਤੇ ਅਲੱਗ ਹੀ ਖੇੜਾ ਸੀ, ਜਿਵੇਂ ਗਰਮੀ ਵਿੱਚ ਹਲਕੀ ਬੂੰਦਾਬਾਂਦੀ ਤੋਂ ਬਾਅਦ ਮੁਰਝਾਏ ਹੋਏ ਫੁੱਲ ਬੂਟਿਆਂ 'ਤੇ ਹੁੰਦਾ ਏ। ਉਸ ਨੇ ਉੱਠ ਕੇ ਨਹਾ ਕੇ ਨਿਤਨੇਮ ਕੀਤਾ ਅਤੇ ਚਾਹ ਚੁੱਲ੍ਹੇ 'ਤੇ ਧਰ ਕੇ ਆਪ ਆਪਣਾ ਹੋਰ ਕੰਮਕਾਰ ਕਰਨਾ ਸ਼ੁਰੂ ਕਰ ਦਿੱਤਾ। ਚਾਹ ਬਣਨ ਤੋਂ ਬਾਅਦ ਹੁਕਮ ਸਿੰਘ ਲਈ ਦੁੱਧ ਦਾ ਮੱਗ ਗਰਮ ਕਰਕੇ ਉਸ ਨੂੰ ਦੇ ਆਈ ਅਤੇ ਆਪਣੀ ਅਤੇ ਧਰਮ ਸਿੰਘ ਦੀ ਚਾਹ ਗਲਾਸਾਂ ਵਿੱਚ ਪਾ ਕੇ ਪਤੀ ਕੋਲ ਬੈੱਡ 'ਤੇ ਚਲੀ ਗਈ। ਮੈਂ ਕਿਹਾ ਜੀ ਚਾਹ ਲੈ ਲਓ, ਉਸਨੇ ਪਤੀ ਨੂੰ ਜਗਾਉਣ ਲਈ ਕਿਹਾ, ਪਰ ਸ਼ਾਇਦ ਧਰਮ ਸਿੰਘ ਗੂੜ੍ਹੀ ਨੀਂਦ ਸੁੱਤਾ ਪਿਆ ਸੀ। ਜਦੋਂ ਉਹ ਨਾ ਉੱਠਿਆ ਤਾਂ ਸਿਮਰੋ ਨੇ ਗਲਾਸ ਮੇਜ਼ 'ਤੇ ਰੱਖ ਕੇ ਉਸ ਨੂੰ ਹੁਲਣਾ ਦੇ ਕੇ ਕਿਹਾ, ਸੁਣਦੇ ਨਹੀਂ ਜੀ? ਹੂੰ, ਧਰਮ ਸਿੰਘ ਨੇ ਪਾਸਾ ਲੈਂਦੇ ਅੱਖਾਂ ਮਲਦਿਆਂ ਕਿਹਾ, ਚਾਹ ਲੈ ਲਓ, ਠੰਡੀ ਹੋ ਜਾਣੀ, ਫਿਰ ਸੁੱਤੇ ਰਹੋ। ਲਿਆ ਦੇ ਦੇ, ਅੱਜ ਤਾਂ ਅੱਖੀਂ ਨਹੀਂ ਖੁੱਲ੍ਹਦੀਆਂ। ਉਸਨੇ ਉਬਾਸੀ ਲੈ ਕੇ ਫਿਰ ਇੱਕ ਵਾਰੀ ਅੱਖਾਂ ਮਲ ਕੇ ਕਿਹਾ, ਚਾਹ ਪੀਓ, ਆਪੇ ਖੁੱਲ੍ਹ ਜਾਣਗੀਆਂ। ਸਿਮਰੋ ਨੇ ਕਿਹਾ, ਕਿਉਂ ਡੋਡੇ ਪਾ ਕੇ ਲਿਆਈ ਆਂ? ਧਰਮ ਸਿੰਘ ਨੇ ਮਜ਼ਾਕ ਵਿੱਚ ਕਿਹਾ, ਤੌਬਾ ਤੌਬਾ, ਵਾਹਿਗੁਰੂ ਵਾਹਿਗੁਰੂ, ਸਵੇਰੇ ਸਵੇਰੇ ਕੀ ਬੋਲੀ ਜਾਂਦੇ ਆ ਤੁਸੀਂ? ਧਰਮ ਸਿੰਘ ਖਿੜਖਿੜਾ ਕੇ ਹੱਸ ਪਿਆ ਤੇ ਚਾਹ ਦਾ ਗਿਲਾਸ ਸਿਮਰੋ ਹੱਥੋਂ ਫੜ ਕੇ ਚਾਹ ਪੀਣ ਲੱਗ ਪਿਆ। ਸਿਮਰੋ ਨੇ ਚਾਹ ਪੀਤੀ ਅਤੇ ਆਪਣੇ ਨਿੱਤਾ ਪ੍ਰਤੀ ਦੇ ਕੰਮਕਾਜ ਵਿੱਚ ਰੁੱਝ ਗਈ, ਕਿਉਂਕਿ ਉਸਨੇ ਸਿੰਨੋ ਦੇ ਘਰ ਵੀ ਜਾਣਾ ਸੀ। ਪਰਮ ਵੀ ਹੁਣ ਸੁੱਖ ਨਾਲ ਪੱਗ ਬੰਨ੍ਹਣ ਜੋਗਾ ਹੋ ਗਿਆ ਸੀ, ਸੋ ਹੁਣ ਸਿਮਰੋ ਸਿਰਫ ਉਸ ਦਾ ਜੂੜਾ ਕਰਦੀ ਸੀ। ਬੱਚੇ ਤਿਆਰ ਹੋ ਕੇ ਆਪਣੇ ਸਕੂਲ ਕਾਲਜ ਚਲੇ ਗਏ। ਸਿਮਰੋ ਨੇ ਕਾਹਲੀ ਨਾਲ ਸਲਵਾਰ ਨੂੰ ਸੀਣਾ ਲਾ ਕੇ ਤਿਆਰ ਕਰ ਦਿੱਤੀ। ਪਤੀ ਨੂੰ ਬੋਲ ਕੇ ਸਿੰਨੋ ਦੇ ਘਰ ਚਲੀ ਗਈ। ਅਜੇ ਸ਼ਰੀਕੇ ਦੀਆਂ ਦੋ ਕੁ ਔਰਤਾਂ ਹੀ ਪਹੁੰਚੀਆਂ ਸਨ। ਸਿਮਰੋ ਨੇ ਉਹਨਾਂ ਨਾਲ ਲੱਗ ਕੇ ਪਹਿਲਾਂ ਵਿਆਹ ਲਈ ਪਿਸਾਇਆ ਹੋਇਆ ਆਟਾ ਛਾਣਨਾ ਸ਼ੁਰੂ ਕੀਤਾ। ਦੇਖਦੇ ਦੇਖਦੇ 8-10 ਜਾਣੀਆਂ ਹੋ ਗਈਆਂ ਤਾਂ ਸਿਮਰੋ ਨੇ ਕਿਹਾ, ਤੁਸੀਂ ਆਟਾ ਛਾਣੋ ਭਾਈ, ਮੈਂ ਕੁੜੀ ਦੇ ਸੂਟਾਂ ਦੀ ਤਰਪਾਈ ਕਰ ਲਵਾਂ, ਅਤੇ ਉਹ ਗੁੱਡੀ ਦੇ ਸੂਟ ਨੂੰ ਤਰਪਾਈ ਕਰਨ ਲੱਗ ਪਈ। ਸੁਰਜੀਤ ਸਭ ਤੋਂ ਬਾਅਦ ਵਿੱਚ ਆਈ ਸੀ। ਸਿੰਨੋ ਨੇ ਉਸ ਨੂੰ ਆਉਂਦੀ ਨੂੰ ਲੰਬੇ ਹੱਥੀਂ ਲਿਆ, ਦੇਖ ਤਾਂ ਸਹੀ, ਇਹਦੇ ਆਉਣ ਦਾ ਟਾਈਮ ਤਾਂ ਦੇਖ ਜਰੀ ਕੰਮ ਚੋਟਲੀ। ਸੱਸ ਕੁੱਤਿਆਂ ਦੀ ਨਾ ਹੋਵੇ ਤਾਂ। ਕਹਿੰਦੀ ਹੋਣੀ ਆ ਆਪੇ ਕਰਨਗੀਆਂ। ਸੱਚੀ ਹੋਣ ਨੂੰ ਆ ਗਈ ਹੁਣ। ਸਿੰਨੋ ਦੀਆਂ ਪਿਆਰ ਤੇ ਮੋਹਰ ਭਿੱਜੀਆਂ ਝਿੜਕਾਂ ਸੁਣ ਕੇ ਸਾਰੀਆਂ ਉੱਚੀ ਉੱਚੀ ਹੱਸ ਪਈਆਂ। ਸਿੰਨੋ ਦੁਬਾਰਾ ਬੋਲੀ, ਕੋਈ ਨਾ, ਜੇ ਤੇਰੀ ਬੱਬੂ ਦੇ ਵਿਆਹ ਤੱਕ ਜਿੰਦੀ ਰਹੀ, ਮੈਂ ਵੀ ਇੱਦਾਂ ਹੀ ਪਹੁੰਚਣਾ। ਚੱਲ ਚੰਗਾ ਚਾਚੀ, ਤੂੰ ਪਹੁੰਚ ਜਾਵੀਂ, ਭਾਵੇਂ ਮੇਰੇ ਵਾਂਗੂ ਪਹੁੰਚੀਂ। ਸੁਰਜੀਤ ਨੇ ਵੀ ਅੱਗਿਓਂ ਹੱਸ ਕੇ ਟਿੱਚਰ ਕੀਤੀ, ਆਹੋ, ਗੱਲਾਂ ਦੀ ਬੰਜਾਰਨ ਤੋਂ ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ, ਜਾਂ ਤਾਂ ਕੋਈ ਗੱਲ ਥੱਲੇ ਲੱਗ ਲੈਣ ਦੇਵੇ। ਸੁਰਜੀਤ ਮਲਕੜੀ ਜਿਹੀ ਆ ਕੇ ਸਿਮਰੋ ਕੋਲ ਬੈਠ ਗਈ। ਸ਼ਾਇਦ ਉਹ ਕੋਈ ਗੱਲ ਕਰਨੀ ਚਾਹੁੰਦੀ ਸੀ ਸਿਮਰੋ ਨਾਲ, ਪਰ ਸਿੰਨੋ ਨੇ ਉਸ ਨੂੰ ਸਾਰੀਆਂ ਔਰਤਾਂ ਲਈ ਚਾਹ ਬਣਾਉਣ ਦਾ ਹੁਕਮ ਲਾ ਦਿੱਤਾ। ਉਹ ਦਿਲ ਵਿੱਚ ਦਿਲ ਦੀ ਗੱਲ ਦਿਲ ਵਿੱਚ ਲੈ ਕੇ ਹੀ ਚੌਂਕੇ ਵਿੱਚ ਜਾ ਕੇ ਚਾਹ ਬਣਾਉਣ ਲੱਗ ਪਈ। ਸਿਮਰੋ ਨੇ ਤੁਰਪਾਈ ਕਰਕੇ ਦੋਵੇਂ ਜੈਂਪਰ ਤੈਅ ਕਰਕੇ ਮੰਜੇ ਉੱਤੇ ਰੱਖ ਦਿੱਤੇ ਤੇ ਦੁਬਾਰਾ ਉੱਠ ਕੇ ਬਰਾਂਡੇ ਵਿੱਚ ਚਲੀ ਗਈ, ਜਿੱਥੇ ਸ਼ਰੀਕੇ ਭਾਈਚਾਰੇ ਦੀਆਂ ਔਰਤਾਂ ਆਟਾ ਛਾਣ ਰਹੀਆਂ ਸਨ। ਹੱਥੋਂ-ਹੱਥੀਂ ਆਟਾ ਛਾਣਿਆ ਗਿਆ, ਬਸ ਅੱਧੀ ਕੁ ਬੋਰੀ ਰਹਿ ਗਈ ਸੀ। ਸਿਮਰੋ ਨੇ ਚੌਲਾਂ ਵਾਲੀ ਬੋਰੀ ਖੋਲ੍ਹ ਕੇ ਇੱਕ ਵੱਡੇ ਸਾਰੇ ਥੱਪੜ 'ਤੇ ਸੁੱਟ ਲਈ। ਸੰਤੋਸ਼ ਅਤੇ ਸਿਮਰੋ ਦੋਵੇਂ ਤੋਰੀਆ ਚੁਗਣ ਲੱਗੀਆਂ ਤਾਂ ਸੁਰਜੀਤ ਚਾਹ ਲੈ ਕੇ ਆ ਗਈ ਤੇ ਬੋਲੀ, ਪਹਿਲਾਂ ਚਾਹ ਪੀ ਲਵੋ, ਫਿਰ ਲੱਗਿਓ ਚੌਲ ਚੁਗਣ। ਸਾਰੀਆਂ ਔਰਤਾਂ ਮੰਜਿਆਂ 'ਤੇ ਬਹਿ ਕੇ ਚਾਹ ਪੀਣ ਲੱਗ ਪਈਆਂ, ਪਰ ਸੁਰਜੀਤ ਫਿਰ ਸਿਮਰੋ ਦੇ ਨੇੜੇ ਨੂੰ ਢੁੱਕ ਕੇ ਬਹਿ ਗਈ ਸੀ। ਉਹ ਹੌਲੀ ਜਿਹੀ ਬੋਲੀ, ਭਾਬੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ। ਸਿਮਰੋ ਨੇ ਕਿਹਾ, ਕਰ ਲਾ, ਕੀ ਗੱਲ ਕਰਨੀ ਤੂੰ? ਨਹੀਂ, ਅਜੇ ਨੂੰ ਸਾਰਿਆਂ ਸਾਹਮਣੇ ਨਹੀਂ। ਸਿਮਰੋ ਚੁੱਪ ਕਰ ਗਈ ਅਤੇ ਚਾਹ ਪੀਣ ਲੱਗ ਪਈ। ਵਿਆਹ ਦਾ ਸਾਰਾ ਸਮਾਨ ਹੁਣ ਵਰਤੋਂ ਕਰਨ ਲਈ ਤਿਆਰ ਹੋ ਗਿਆ ਸੀ। ਸਿੰਨੋ ਨੇ ਕੰਮ ਪੂਰਾ ਹੋਣ 'ਤੇ ਸੁੱਖ ਦਾ ਸਾਹ ਲਿਆ। ਔਰਤਾਂ ਵਿਹਲੀਆਂ ਹੋ ਕੇ ਕੁਝ ਦੇਰ ਹਾਸਾ ਠੱਠਾ ਕਰਦੀਆਂ ਰਹੀਆਂ। ਜਦੋਂ ਸਭ ਆਪਣੇ ਘਰਾਂ ਨੂੰ ਪਰਤਣ ਲੱਗੀਆਂ ਤਾਂ ਸਿੰਨੋ ਦੇ ਕਹਿਣ 'ਤੇ ਸਿਮਰੋ ਅਤੇ ਸੰਤੋਸ਼ ਨੇ ਸਭ ਨੂੰ ਪਤਾਸੇ ਵੰਡੇ। ਸਭ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ। ਸਿਮਰੋ ਨੇ ਗੁੱਡੀ ਨੂੰ ਕੁੜਤੇ ਫੜਾ ਕੇ ਕਿਹਾ ਕਿ ਸਲਵਾਰਾਂ ਉਹ ਪਰਮ ਦੇ ਹੱਥ ਭੇਜ ਦੇਵੇਗੀ ਅਤੇ ਪਤਾਸੇ ਲੈ ਕੇ ਘਰ ਨੂੰ ਤੁਰਨ ਲੱਗੀ। ਸੁਰਜੀਤ ਬੋਲੀ, ਚੱਲ ਭਾਬੀ, ਮੈਂ ਵੀ ਤੇਰੇ ਨਾਲ ਹੀ ਚੱਲਦੀ ਹਾਂ। ਸਿਮਰੋ ਹੁਣ ਤੱਕ ਸਮਝ ਚੁੱਕੀ ਸੀ ਕਿ ਸੁਰਜੀਤ ਹੁਣ ਹੋਰ ਹੀ ਕੋਈ ਨਵੀਂ ਜਗਾਉਣ ਵਾਲੀ ਹੈ। ਸਿਮਰੋ ਅਤੇ ਸੁਰਜੀਤ ਜਿਵੇਂ ਹੀ ਸਿੰਨੋ ਦੇ ਘਰ ਦੇ ਦਰਵਾਜ਼ੇ ਦੀ ਸੱਧਰ ਟੱਪੀਆਂ ਤਾਂ ਸੁਰਜੀਤ ਬੋਲੀ, ਭਾਬੀ, ਜੇ ਤੂੰ ਮੈਨੂੰ ਗਲਤ ਨਾ ਸਮਝੇ ਤਾਂ ਇੱਕ ਗੱਲ ਪੁੱਛਣੀ ਸੀ। ਸਿਮਰੋ ਨੇ ਕਿਹਾ, ਕੀ ਗੱਲ ਆ, ਦੱਸ। ਸੁਰਜੀਤ ਨੇ ਕਹਿਣਾ ਸ਼ੁਰੂ ਕੀਤਾ, ਭਾਬੀ, ਤੈਨੂੰ ਤਾਂ ਪਤਾ ਹੀ ਹੈ ਸਾਡੇ ਘਰ ਦੇ ਹਾਲਾਤ ਕਿਹੋ ਜਿਹੇ ਆ। ਉੱਤੋਂ ਰਣਜੀਤ ਦੀ ਬਿਮਾਰੀ 'ਤੇ ਵੀ ਕਿੰਨਾ ਖਰਚਾ ਹੋ ਗਿਆ। ਅਜੇ ਤੁਹਾਡੇ ਪੈਸੇ ਵੀ ਸਾਡੇ ਸਿਰ ਚੜ੍ਹੇ ਹੋਏ ਆ। ਸਿਮਰੋ ਨੇ ਸੋਚਿਆ ਕਿ ਸ਼ਾਇਦ ਸੁਰਜੀਤ ਮਦਦ ਵਜੋਂ ਦੇਵ ਨੂੰ ਜੋ ਪੈਸੇ ਉਸਨੇ ਦਿੱਤੇ ਸੀ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੀ ਸੀ। ਉਸਨੇ ਸੁਰਜੀਤ ਨੂੰ ਵਿੱਚੋਂ ਹੀ ਟੋਕ ਕੇ ਕਿਹਾ, ਕੋਈ ਨਾ ਸੁਰਜੀਤ, ਪੈਸੇ ਕਿਹੜਾ ਕਿਤੇ ਦੌੜੇ ਜਾਂਦੇ ਆ, ਨਾਲੇ ਅਸੀਂ ਕਿਹੜਾ ਤੁਹਾਡੇ ਤੋਂ ਪੈਸੇ ਮੰਗੇ ਆ। ਜਦੋਂ ਤੁਹਾਡੀ ਸੁਰੱਗੀ ਹੋ ਜਾਊ ਤਦੋਂ ਦੇ ਦਿਓ। ਸੁਰਜੀਤ ਨੇ ਕਿਹਾ, ਨਹੀਂ ਭਾਬੀ, ਉਹ ਗੱਲ ਨਹੀਂ, ਮੈਂ ਤਾਂ ਤੈਨੂੰ ਇਹ ਪੁੱਛਣਾ ਚਾਹੁੰਦੀ ਸੀ ਕਿ ਜਿਹੜੇ ਬੀਬੀ ਦੇ ਗਹਿਣੇ ਸੀ ਉਹ ਤੇਰੇ ਕੋਲ ਹੀ ਆ ਜਾਂ ਤੁਸੀਂ ਉਹਨਾਂ ਨੂੰ ਵੰਡ ਕੇ ਸਾਡੇ ਹਿੱਸੇ ਦੇ ਸਾਨੂੰ ਦੇ ਦਿਓ। ਸੁਰਜੀਤ ਦੀ ਗੱਲ ਸੁਣ ਕੇ ਸਿਮਰੋ ਦੇ ਖਾਨਿਓਂ ਗਈ। ਉਹ ਸੁਰਜੀਤ ਦੇ ਪੈਰ ਨਾਲ ਪੈਰ ਰੱਖ ਤੁਰਦੀ ਇੱਕਦਮ ਰੁਕ ਗਈ, ਜਿਵੇਂ ਕਿਸੇ ਨੇ ਉਸਦੇ ਪੈਰ ਜਕੜ ਲਏ ਹੋਣ। ਉਸਨੇ ਕਿਹਾ, ਸੁਰਜੀਤ, ਪਹਿਲੀ ਗੱਲ ਤਾਂ ਇਹ ਕਿ ਇਹ ਗੱਲ ਬਾਪੂ ਜੀ ਨੇ ਦੇਵ ਨਾਲ ਉਦੋਂ ਸਾਫ਼ ਕਰ ਦਿੱਤੀ ਸੀ ਜਦੋਂ ਤੁਸੀਂ ਅਲੱਗ ਹੋਏ ਸੀ ਕਿ ਬੀਬੀ ਦੇ ਗਹਿਣੇ ਨਾ ਤੁਹਾਨੂੰ ਮਿਲਣੇ ਨਾ ਸਾਨੂੰ। ਉਹ ਗਹਿਣੇ ਤੁੜਵਾ ਕੇ ਚਰਨੀ ਭੈਣ ਦੇ ਨਿਆਣਿਆਂ ਦੇ ਵਿਆਹਾਂ ਦੀ ਨਾਨਕੀ ਸ਼ੱਕ ਵਿੱਚ ਢੋਣੇ ਆ। ਬਾਪੂ ਜੀ ਨੇ ਦੇਵ ਦੇ ਮੂੰਹ 'ਤੇ ਹੀ ਇਹ ਗੱਲ ਕਹੀ ਵੀ ਕਿ ਕੁੜੀ ਦੇ ਕਾਰ ਵਿਹਾਰ ਉਹ ਆਪ ਕਰਨਗੇ, ਤੁਹਾਡੇ ਜਾਂ ਸਾਡੇ 'ਤੇ ਬੋਝ ਨਹੀਂ ਪਾਉਣਗੇ। ਤੇ ਦੂਜੀ ਗੱਲ ਇਹ ਵੀ ਉਹ ਗਹਿਣੇ ਮੇਰੇ ਕੋਲ ਨਹੀਂ ਆ, ਉਹ ਬੈਂਕ ਵਿੱਚ ਪਏ ਆ। ਜੋ ਵੀ ਗੱਲ ਇਹਨਾਂ ਗਹਿਣਿਆਂ ਬਾਰੇ ਕਰਨੀ, ਦੇਵ ਨੂੰ ਕਹੀਂ ਬਾਪੂ ਜੀ ਨਾਲ ਜਾ ਕੇ ਜਾਂ ਆਪਣੇ ਵੀਰੇ ਨਾਲ ਕਰੇ। ਮੇਰਾ ਗਹਿਣਿਆਂ ਨਾਲ ਕੋਈ ਮਤਲਬ ਨਹੀਂ। ਸੁਰਜੀਤ ਜਠਾਣੀ ਦੀ ਗੱਲ ਸੁਣ ਕੇ ਕੱਖਾਂ ਤੋਂ ਵੀ ਹੌਲੀ ਹੋ ਗਈ ਤੇ ਬੋਲੀ, ਨਹੀਂ ਨਹੀਂ ਭਾਬੀ, ਇਹਨਾਂ ਨੇ ਤਾਂ ਕੁਛ ਨਹੀਂ ਕਿਹਾ। ਉਹ ਤਾਂ ਮੈਂ ਹੀ ਸੋਚਿਆ ਵੀ ਜੇ ਗਹਿਣੇ ਮਿਲ ਜਾਂਦੇ ਤਾਂ ਸਾਡਾ ਜ਼ਰਾ ਹਾਲ ਸੌਖਾ ਹੋ ਜਾਂਦਾ। ਸਿਮਰੋ ਨੂੰ ਸੁਰਜੀਤ ਦੀ ਇਸ ਚਾਲ 'ਤੇ ਤਾਅ ਤਾਂ ਬਹੁਤ ਚੜ੍ਹਿਆ, ਪਰ ਇਹ ਸੋਚ ਕੇ ਅੰਦਰ ਹੀ ਘੁੱਟ ਤੁਰ ਗਈ ਕਿ ਇਹਦੇ ਨਾਲ ਮੱਥਾ ਲਾਉਣਾ ਤਾਂ ਕੰਧ ਨਾਲ ਮੱਥਾ ਮਾਰਨਾ ਇੱਕ ਬਰਾਬਰ ਹੈ। ਗੱਲਾਂ ਕਰਦਿਆਂ ਉਹ ਆਪਣੇ ਘਰ ਦੇ ਨੇੜੇ ਪਹੁੰਚ ਗਈਆਂ। ਸੁਰਜੀਤ ਆਪਣੇ ਵਿਹੜੇ ਵੜਨ ਲੱਗੀ ਬੋਲੀ, "ਭਾਬੀ, ਦੇਖੀਂ ਕਿਤੇ ਤੂੰ ਆਪਣੇ ਦਿਓਰ ਨੂੰ ਨਾ ਕਵੀਂ ਕੁਝ। ਇਹ ਤਾਂ ਮੈਂ ਆਪੇ ਪੁੱਛਿਆ ਸੀ, ਇਹਨਾਂ ਨੂੰ ਨਾ ਪਤਾ ਚੱਲੇ। ਨਹੀਂ ਤਾਂ ਇਹ ਤਾਂ ਮੇਰੀ ਖੈਰ ਨਹੀਂ ਫਿਰ। ਉਹਦੇ ਤਾਂ ਚਿੱਤ ਚੇਤੇ ਵੀ ਨਹੀਂ ਹੋਣਾ ਏਦਾਂ ਦਾ ਕੁਛ।" ਠੀਕ ਹੈ ਕਹਿ ਕੇ ਸਿਮਰੋ ਆਪਣੇ ਘਰ ਚਲੀ ਗਈ। ਉਹ ਸੋਚਣ ਲੱਗੀ, ਕਿਹੋ ਜਿਹੀ ਜਨਾਨੀ ਹੈ ਸੁਰਜੀਤ। ਜੇ ਕਾਰਸਤਾਨੀਆਂ ਵੱਲੋਂ ਦਿਮਾਗ ਹਟਾ ਕੇ ਮਾੜਾ ਮੋਟਾ ਹੱਥ ਪੱਲਾ ਮਾਰ ਲਵੇ ਤਾਂ ਘਰ ਦਾ ਦਾਲ ਫੁਲਕਾ ਤਾਂ ਚਲਾ ਹੀ ਸਕਦੀ ਹੈ। ਪਰ ਨਹੀਂ, ਇਹਨੂੰ ਸੈਰ ਸਪਾਟੇ ਤੋਂ ਵਿਹਲ ਮਿਲੇ ਤਾਂ ਕੁਛ ਹੱਥ ਹਿਲਾਵੇ। ਵਿਚਾਰਾ ਦੇਵ ਸਾਰਾ ਦਿਨ ਕੁੱਤੇ ਦੀ ਮੌਤ ਮਰਦਾ, ਇਹ ਮਾਲਣ ਵਿਹਲੀ ਫਿਰਨੇ ਨੂੰ। ਉਹ ਇਹਨਾਂ ਘੁੰਮਣ ਘੇਰੀਆਂ ਵਿੱਚ ਹੀ ਕੱਪੜੇ ਬਦਲਣ ਲੱਗੀ ਤਾਂ ਬਾਹਰ ਗਲੀ ਵਿੱਚ ਉੱਚੀ-ਉੱਚੀ ਚੀਕ ਚਿਹਾੜੇ ਦੀਆਂ ਆਵਾਜ਼ਾਂ ਉਹਦੇ ਕੰਨਾਂ ਵਿੱਚ ਗੂੰਜਣ ਲੱਗੀਆਂ। ਸਿਮਰੋ ਨੇ ਅਜੇ ਕੱਪੜੇ ਬਦਲੇ ਨਹੀਂ ਸੀ ਕਿ ਬਾਹਰ ਗਲੀ ਵਿੱਚ ਚੀਕ ਚਿਹਾੜਾ ਪੈਂਦਾ ਉਸਦੇ ਕੰਨਾਂ ਵਿੱਚ ਪਿਆ। ਉਸਦਾ ਤਰਾਹ ਨਿਕਲ ਗਿਆ। ਉਹ ਬਿਨਾਂ ਅੱਗਾ ਪਿੱਛਾ ਦੇਖੇ ਚੁੰਨੀ ਚੁੱਕ ਕੇ ਗਲੀ ਵੱਲ ਨੂੰ ਭੱਜ ਗਈ। ਧਰਮ ਸਿੰਘ ਵੀ ਉਹਦੇ ਪਿੱਛੇ-ਪਿੱਛੇ ਗਲੀ ਵੱਲ ਦੌੜਿਆ। ਗਲੀ ਵਿੱਚ ਲੋਕਾਂ ਦਾ ਹੁਜੂਮ ਸੀ। ਉਹ ਸਭ ਨੂੰ ਧਕੇਲਦੀ ਹੋਈ ਅੱਗੇ ਵਧ ਗਈ। ਅੱਗੇ ਖੌਫਨਾਕ ਦ੍ਰਿਸ਼ ਦੇਖ ਪਤੀ-ਪਤਨੀ ਦੋਵਾਂ ਦਾ ਮੂੰਹ ਅੱਡਿਆ ਰਹਿ ਗਿਆ। ਸਿਮਰੋ ਦੇ ਘਰ ਤੋਂ ਥੋੜ੍ਹੀ ਦੂਰ ਰਹਿੰਦੇ ਇੱਕ ਪਰਿਵਾਰ ਦੇ ਪਤੀ-ਪਤਨੀ ਦਾ ਆਪਸੀ ਝਗੜਾ ਇੰਨਾ ਵਧ ਗਿਆ ਕਿ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਪਤੀ ਨੇ ਪਤਨੀ ਨੂੰ ਬੁਰੀ ਤਰ੍ਹਾਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਦਰਅਸਲ ਪਤੀ ਅਵਲ ਦਰਜੇ ਦਾ ਸ਼ਰਾਬੀ ਅਤੇ ਜੁਆਰੀ ਸੀ। ਉਸ ਦੀ ਸਵੇਰ ਦੀ ਸ਼ੁਰੂਆਤ ਜ਼ਿਆਦਾਤਰ ਸ਼ਰਾਬ ਤੋਂ ਹੀ ਹੁੰਦੀ। ਪਤਨੀ ਉਸਦੀ ਇਸ ਆਦਤ ਤੋਂ ਬਹੁਤ ਪਰੇਸ਼ਾਨ ਰਹਿੰਦੀ। ਚਾਰ ਬੱਚੇ ਸਨ। ਘਰ ਦਾ ਖਰਚ ਪਾਣੀ ਉਹ ਔਰਤ ਪਸ਼ੂਆਂ ਦਾ ਦੁੱਧ ਘਿਓ ਵੇਚ ਕੇ ਕਰਦੀ ਸੀ। ਕਈ ਵਾਰੀ ਪਤੀ ਸ਼ਰਾਬ ਅਤੇ ਜੂਏ ਲਈ ਜ਼ਬਰਦਸਤੀ ਕਰਕੇ ਹੱਥ ਘੁੱਟ ਕੇ ਜੋੜੇ ਚਾਰ ਛਿੱਲੜ ਵੀ ਲੈ ਜਾਂਦਾ ਤੇ ਪਤਨੀ ਕਲਪਦੀ ਹੀ ਰਹਿ ਜਾਂਦੀ। ਅੱਜ ਵੀ ਕੁਝ ਐਸਾ ਹੀ ਹੋਇਆ ਸੀ। ਸ਼ਰਾਬੀ ਪਤੀ ਨੇ ਜ਼ਬਰਦਸਤੀ ਕਰਕੇ ਪੈਸੇ ਲਿਜਾਣੇ ਚਾਹੇ ਤਾਂ ਪਤਨੀ ਨੇ ਸਖਤ ਵਿਰੋਧ ਕੀਤਾ, ਕਿਉਂਕਿ ਉਸਨੇ ਕੁੜੀ ਦੀ ਕਾਲਜ ਦੀ ਫੀਸ ਲਈ ਪੈਸੇ ਜੋੜੇ ਸਨ। ਪਰ ਪਤੀ ਨੂੰ ਤਾਂ ਬਸ ਆਪਣੀ ਸ਼ਰਾਬ ਨਾਲ ਮਤਲਬ ਸੀ। ਆਪਸ ਵਿੱਚ ਬਹਿਸ ਇੰਨੀ ਵੱਧ ਗਈ, ਪਤੀ ਨੇ ਡੰਡੇ ਨਾਲ ਆਪਣੀ ਪਤਨੀ ਨੂੰ ਬੇਤਹਾਸ਼ਾ ਮਾਰਨਾ ਸ਼ੁਰੂ ਕਰ ਦਿੱਤਾ। ਵਿੱਚ ਬਚਾਵ ਕਰਨ ਲਈ ਧੀ ਅੱਗੇ ਆਈ ਤਾਂ ਉਸਨੇ ਧੀ ਨੂੰ ਵੀ ਨਹੀਂ ਬਖਸ਼ਿਆ। ਡੰਡੇ ਨਾਲ ਮਾਰਦਾ ਹੋਇਆ ਉਹ ਮਾਂ ਧੀ ਨੂੰ ਗਲੀ ਵਿੱਚ ਲੈ ਆਇਆ। ਮਾਂ ਨੂੰ ਵਾਲਾਂ ਤੋਂ ਫੜ ਕੇ ਘਸੀੜਨ ਲੱਗ ਪਿਆ। ਦੇਖਦੇ ਹੀ ਦੇਖਦੇ ਤਮਾਸ਼ਬੀਨ ਭੀੜ ਇਕੱਠੀ ਹੋ ਗਈ। ਕਿਸੇ ਮਾਈ ਦੇ ਲਾਲ ਵਿੱਚ ਇੰਨੀ ਹਿੰਮਤ ਨਾ ਪਈ ਕਿ ਉਸ ਜ਼ਾਲਮ ਨੂੰ ਕੋਈ ਰੋਕ ਸਕੇ। ਇੱਕ ਦੋ ਨੇ ਮੂੰਹ ਨਾਲ ਬੋਲਿਆ ਕਿ ਨਾ ਮਾਰ, ਪਰ ਅੱਗੇ ਵਧ ਕੇ ਹੁੰਦੀ ਵਧੀਕੀ ਨੂੰ ਰੋਕਣ ਦੀ ਜੁਰਅਤ ਕਿਸੇ 'ਚ ਨਹੀਂ ਸੀ। ਸਿਮਰੋ ਨੇ ਦੇਖਿਆ, ਉਹ ਬੰਦਾ ਛੱਲੀਆਂ ਵਾਂਗ ਆਪਣੀ ਪਤਨੀ ਨੂੰ ਭੁੰਨ ਰਿਹਾ ਸੀ। ਉਸਨੇ ਉਹਦੇ ਪਿਛਲੇ ਪਾਸਿਓਂ ਦੀ ਘੁੰਮ ਕੇ ਪੂਰੇ ਜ਼ੋਰ ਨਾਲ ਡੰਡਾ ਉਸਦੇ ਹੱਥੋਂ ਖਿੱਚ ਲਿਆ। ਪਿਛਲੇ ਪਾਸਿਓਂ ਡੰਡਾ ਖਿੱਚਣ ਕਾਰਨ ਬੰਦੇ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ, ਉਹ ਡਿੱਗ ਪਿਆ। ਧਰਮ ਸਿੰਘ ਨੇ ਉਸ ਨੂੰ ਡਿੱਗਦੇ ਸਾਰ ਹੀ ਦੋ ਤਿੰਨ ਜੜ ਦਿੱਤੀਆਂ। ਫਿਰ ਕੀ, ਤਮਾਸ਼ਬੀਨ ਭੀੜ ਵੀ ਵਹਿੰਦੀ ਗੰਗਾ ਵਿੱਚ ਹੱਥ ਧੋਣ ਲੱਗੀ। ਜਿਵੇਂ ਹੀ ਅੱਗੇ ਵਧੀ ਤਾਂ ਸਿਮਰੋ ਨੇ ਅੱਗੇ ਹੋ ਕੇ ਕਿਹਾ, "ਕੋਈ ਵੀ ਇਹਦੇ ਉੱਤੇ ਹੱਥ ਨਹੀਂ ਚੁੱਕੇਗਾ। ਜੇ ਤੁਸੀਂ ਲੋਕ ਪਹਿਲਾਂ ਥੋੜ੍ਹੀ ਜਿਹੀ ਹਿੰਮਤ ਕਰਦੇ ਤਾਂ ਇਹਨੂੰ ਕਾਬੂ ਕਰ ਸਕਦੇ ਸੀ। ਜੋ ਕੁਛ ਮਾਂ ਧੀ ਨਾਲ ਹੋਇਆ, ਇਹ ਨਾ ਹੁੰਦਾ। ਪਰ ਨਹੀਂ, ਸਾਨੂੰ ਤਾਂ ਤਮਾਸ਼ਾ ਦੇਖਣ ਨੂੰ ਮਿਲਿਆ ਹੋਇਆ ਸੀ।" ਸਾਰੇ ਲੋਕ ਪਿੱਛੇ ਹਟ ਗਏ। ਫਿਰ ਸਿਮਰੋ ਨੇ ਔਰਤ ਨੂੰ ਕਲਾਵੇ ਵਿੱਚ ਲਿਆ ਤੇ ਕਿਹਾ, "ਚੱਲ ਭੈਣ ਜੀ, ਤੂੰ ਕੁੜੀ ਨੂੰ ਲੈ ਕੇ ਅੰਦਰ ਚੱਲ।" ਫਿਰ ਉਹ ਪਤੀ ਅਤੇ ਸ਼ਰਾਬੀ ਵੱਲ ਵਧੀ ਅਤੇ ਕਿਹਾ, ਭਾਜੀ, ਇਹ ਚੰਗੀ ਗੱਲ ਨਹੀਂ। ਉਹ ਵੀ ਭਰਿਆ ਪੀਤਾ ਬੈਠਾ ਹੋਇਆ ਸੀ, ਕਿਉਂਕਿ ਉਸਦੇ ਹੱਥ ਪੱਲੇ ਨਹੀਂ ਪਿਆ ਸੀ ਅਤੇ ਹਾਸੋ ਹਾਂਡੀ ਅਲੱਗ ਹੋ ਗਈ ਸੀ। ਉਹ ਬੋਲਿਆ, ਭਾਬੀ, ਇਹ ਸਾਡਾ ਘਰੇਲੂ ਮਾਮਲਾ ਹੈ, ਤੁਸੀਂ ਤੀਵੀਂ ਮਾਲਕ ਤੁਹਾਨੂੰ ਕਾਹਨੂੰ ਟੰਗ ਅੜਾਉਂਦੇ ਆ? ਸਿਮਰੋ ਨੂੰ ਪਹਿਲਾਂ ਤਾਂ ਬਹੁਤ ਗੁੱਸਾ ਆਇਆ। ਉਹਦਾ ਦਿਲ ਕੀਤਾ ਕਿ ਜਿਸ ਡੰਡੇ ਨਾਲ ਉਹ ਮਾਂ ਧੀ ਨੂੰ ਮਾਰ ਰਿਹਾ ਸੀ, ਉਸੇ ਡੰਡੇ ਨਾਲ ਮਾਰ-ਮਾਰ ਕੇ ਛਿੱਲ ਦੇਵੇ। ਪਰ ਫਿਰ ਉਹ ਠਰਮੇ ਨਾਲ ਬੋਲੀ, ਘਰੇਲੂ ਮਾਮਲਾ ਚਾਰ ਦੀਵਾਰੀ ਦੇ ਅੰਦਰ ਹੁੰਦਾ, ਇਹ ਤੁਸੀਂ ਗਲੀ ਵਿੱਚ ਤਮਾਸ਼ਾ ਲਾਇਆ ਹੋਇਆ। ਨਾਲੇ ਮੈਨੂੰ ਇਹ ਦੱਸ, ਆਹ ਚੰਦਰੀ ਜਿਹੜੀ ਪੁਆੜੇ ਦੀ ਜੜ੍ਹ ਦਾਰੂ ਆ, ਇਹ ਨਿਆਣਿਆਂ ਦੀ ਜ਼ਿੰਦਗੀ ਨਾਲੋਂ ਜ਼ਿਆਦਾ ਜ਼ਰੂਰੀ ਆ? ਕੱਲ੍ਹ ਨੂੰ ਰੱਬ ਨਾ ਕਰੇ ਜੇ ਮੁੰਡਾ ਵੀ ਆਹੀ ਘੋਲਣੂ ਘੋਲ ਲੂ, ਫਿਰ ਤੂੰ ਕੀ ਕਰੇਂਗਾ? ਕਿਹੜੇ ਮੂੰਹ ਨਾਲ ਰੋਕੇਂਗਾ? ਸ਼ਰਾਬੀ ਕੋਲ ਸਿਮਰੋ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਉਹ ਨੀਵੀਂ ਪਾਈ ਬੈਠਾ ਇੱਕ ਡੱਕੇ ਨਾਲ ਮਿੱਟੀ ਪੁੱਟਣ ਲੱਗ ਪਿਆ। ਧਰਮ ਸਿੰਘ ਨੇ ਕਿਹਾ, ਦੇਖ ਭਾਈ, ਨਾਲੇ ਤਾਂ ਤੂੰ ਆਪਣੀ ਜ਼ਿੰਦਗੀ ਦਾ ਵੈਰੀ ਤੇ ਨਾਲੇ ਤੂੰ ਨਿਆਣਿਆਂ ਦੀ ਜ਼ਿੰਦਗੀ ਖਰਾਬ ਕਰ ਰਿਹਾ। ਤੈਨੂੰ ਤਾਂ ਭਰਜਾਈ ਦੇ ਪੈਰ ਧੋ ਕੇ ਪੀਣੇ ਚਾਹੀਦੇ ਸੀ, ਜਿਹੜੀ ਇੰਨੀ ਮਿਹਨਤ ਕਰਕੇ ਟੱਬਰ ਪਾਲ ਰਹੀ ਹੈ, ਪਰ ਤੂੰ ਤਾਂ ਨਿਆਣਿਆਂ ਦੀ ਫੀਸ ਵੀ ਦਾਰੂ ਦੇ ਮੂੰਹ ਪਾਈ ਜਾਂਦਾ। ਤੈਨੂੰ ਕੌਣ ਸਿਆਣਾ ਕਹੂ ਭਲਾ? ਧਰਮ ਸਿੰਘ ਨੇ ਉਸ ਨੂੰ ਬਾਂਹ ਤੋਂ ਫੜ ਕੇ ਉਠਾਇਆ ਅਤੇ ਕਿਹਾ, ਚੱਲ ਅੰਦਰ ਚੱਲ। ਜੇ ਤੈਨੂੰ ਥੋੜ੍ਹਾ ਜਿਹਾ ਵੀ ਅਹਿਸਾਸ ਹੈ ਕਿ ਤੂੰ ਗਲਤ ਆਂ, ਤਾਂ ਭਰਜਾਈ ਅੱਗੇ ਜਾ ਕੇ ਅੱਜ ਤੋਂ ਤੋਬਾ ਕਰ ਲਾ, ਅਜੇ ਵੀ ਕੁਛ ਨਹੀਂ ਵਿਗੜਿਆ। ਬੰਦੇ ਨੂੰ ਸ਼ਾਇਦ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਸੀ। ਉਹ ਨੀਵੀਂ ਪਾਈ ਖੜ੍ਹਾ ਸੀ। ਸਿਮਰੋ ਨੇ ਪਤੀ ਨੂੰ ਕਿਹਾ ਕਿ ਤੁਸੀਂ ਇਸ ਨੂੰ ਇਹਦੇ ਘਰ ਵਾੜ ਕੇ ਆਓ ਅਤੇ ਉਹ ਵਾਪਸ ਆਪਣੇ